ਨੂੰ ਬਾਜੀ
ਇੱਕ ਨੂੰ ਮਿਲਣੀ ਆ ਬਾਈ ਜੀ, ਜਿੰਨੇ ਦਿਨ ਇੱਕ ਨਹੀਂ ਰਹਿੰਦਾ ਉਹਨਾਂ ਉਹ ਤਿੰਨ ਨੰਬਰ ਆ, ਪਹਿਲਾ, ਦੂਜਾ, ਤੀਜਾ ਨੰਬਰ ਬਣਾ ਕੇ ਫੇਰ ਬਾਜੀ ਦੇਣੀ ਹੈ।
ਇੱਕ, ਦੋ ਤੇ ਤਿੰਨ ਨੰਬਰ ਹੈ। ਬਸ ਠੀਕ ਹੈ।
ਬਾਜੀ ਤਿੰਨਾਂ ਚ ਵੰਡ ਲੈਣ ਸਾਡੇ ਨੂੰ, ਉਹ ਅਗਲਿਆਂ ਦਾ ਕਬੂਤਰ ਵਾਲਿਆਂ ਦਾ ਨਾਮ ਅਸੀਂ ਹੋਵੇ ਨੇ।
ਹਾਂ, ਜੋ ਮਰਜ਼ੀ ਅਸੀਂ ਹਾਂ ਅਸੀਂ ਨਾਮ ਪਹਿਲੇ, ਦੂਜੇ, ਤੀਜੇ ਨੂੰ ਦੇਣੇ।
ਬਾਜੀ ਪੰਜਾਂ ਚ ਵੰਡ ਲੈਣ, ਸੱਤਾਂ ਚ ਵੰਡ ਲੈਣ।
ਤੇ ਨਾਮ ਇਹ ਕੌਣ ਕਰ ਰਿਹਾ ਸਪਾਂਸਰ?
ਨਾਮ ਬਾਈ ਜੀ ਜਿਹੜਾ ਸਾਡਾ ਹੈਗਾ ਦੀਪਾ ਸੰਘਾ ਕੈਨੇਡਾ, ਜਗਰੂਪ ਅੱਚਰਵਾਲ, ਬਲਜੀਤ ਰਾਏ
ਜੀ
ਵਿੱਕੀ
ਕੈਨੇਡਾ,
ਬਲਜੀਤ
ਵਿੱਕੀ
ਵਿੱਕੀ ਸੰਘਾ ਕੈਨੇਡਾ। ਬਾਈ ਜੀ ਜਗਰੂਪ ਅੱਚਰਵਾਲ ਦੇ ਫਾਦਰ ਸਾਹਿਬ ਦੀ ਯਾਦ ਦੇ ਵਿੱਚ ਜਿਹੜੀ ਇਹ ਬਾਜੀ ਹੋ ਰਹੀ ਹੈ, ਤੇ ਜਿਹੜੀ ਜਿਹੜੀ ਆਸ ਨਾਲ
ਜੀ ਜੀ ਬਾਈ।
ਸਭ ਤੋਂ ਵੱਡੀ
ਜੀ
ਐਨ ਆਰ ਆਈ ਸਾਨੂੰ ਸਪੋਰਟ ਕਰਦੇ ਆ,
ਸਪੋਰਟ ਦਿੰਦਾ
ਜੀ ਬਾਈ।
ਉਸ ਆਸ ਦੇ ਉੱਤੇ ਅਸੀਂ ਜਿਹੜੇ ਜਿਹੜੀ ਆਸ ਨਾਲ ਸਾਨੂੰ ਨਾਮ ਦਿੰਦੇ ਆ ਉਹ ਵੀ ਪਿੰਡ ਬਾਜੀ ਕਰਾਓ, ਜਾਂ ਜਿਹੜੀ ਆਸ ਨਾਲ ਸਾਰੇ ਪੰਜਾਬ ਦੇ ਖਿਡਾਰੀ ਹਰਿਆਣੇ ਦੇ ਤਿੰਨ ਚਾਰ ਸਟੇਟਾਂ ਦੇ ਇੱਥੇ ਪਹੁੰਚਦੇ ਆ, ਉਸ ਆਸ ਆਸ ਤੇ ਅਸੀਂ ਖਰੇ ਉਤਰਨ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ।
ਜੀ ਬਾਈ। ਜੀ ਜੀ ਬਾਈ। ਜੀ, ਮਤਲਬ ਕਿ ਬਾਈ ਦੀਪਾ ਸੰਘਾ ਕੈਨੇਡਾ, ਬਲਜੀਤ ਰਾਏ, ਜਗਰੂਪ ਅਚਰਾਲ, ਇਹਨਾਂ ਦਾ ਵੱਡਾ ਸੰਯੋਗ ਹੈ ਬਾਜੀ ਨੂੰ।
ਹਾਂਜੀ ਹਾਂਜੀ, ਜਗਰੂਪ ਅੱਚਰਵਾਲ ਵੱਡਾ ਸੰਯੋਗ ਹੈ ਜੀ।
ਕੀ ਅਮਰੀਕਾ।
ਬਾਈ ਜੀ ਨਾਮ ਵਿੱਕੀ ਸੰਘਾ ਕੈਨੇਡਾ ਜਿਹੜਾ
ਵਿੱਕੀ ਸੰਘਾ ਕੈਨੇਡਾ, ਜਗਰੂਪ ਅੱਚਰਵਾਲ ਦੇ ਫਾਦਰ ਸਾਹਿਬ ਦੀ ਯਾਦ ਦੇ ਵਿੱਚ ਜਿਹੜੀ ਇੱਥੇ ਸਾਡੇ ਬਰਕੰਦੀ ਪਿੰਡ ਬਾਜੀ ਅੱਜ ਤਿੱਸਰ ਛੁੱਟ ਚੁੱਕੀ ਹੈ।
ਬਾਜੀ ਜੀ ਬਾਈ, ਤੀਸਰ ਛੁੱਟ ਗਈ ਬਾਈ ਜਗਰੂਪ ਸਾਹਿਬ ਦੇ ਫਾਦਰ ਦੀ।
ਠੀਕ ਹੈ ਜੀ। ਪਹਿਲਾ ਨਾਮ ਮੋਟਰਸਾਈਕਲ, ਦੂਜਾ ਨਾਮ ਮੋਟਰਸਾਈਕਲ ਤੇ ਤੀਜਾ ਨਾਮ ਫਰਿੱਜ।
ਜਿੱਤ ਦਾ ਕਿਵੇਂ ਕੀਤਾ ਤੁਸੀਂ ਇਹਦਾ?
ਜਿੱਤ ਤਿੰਨਾਂ ਹਿੱਸਿਆਂ 'ਚ ਹੀ ਦੇਣੀ ਹੈ।
ਤਿੰਨ ਹਿੱਸਿਆਂ ਜਿੱਤ ਦੇਣੀ ਹੈ ਬਾਈ।
ਹਾਂ, ਤਿੰਨ ਹਿੱਸਿਆਂ ਦੇ ਵਿੱਚ ਜਿੱਤ ਵੰਡੀ ਜਾਊਗੀ।
ਬਸ ਠੀਕ। ਤੇ
ਤੇ ਬਹੁਤ ਬਹੁਤ ਐਨ ਆਰ ਆਈ ਭਰਾਵਾਂ ਦਾ ਸਾਡੇ ਸਭ ਨਾਲੋਂ ਵੱਡਾ ਧੰਨਵਾਦ ਜਗਰੂਪ ਦਾ, ਬਾਈ ਦੀਪੇ ਦਾ ਤੇ ਦੂਜਾ ਹੈਗਾ ਹੈ ਬਲਜੀਤ ਬਾਈ ਦਾ।
ਜੀ ਦੀਪਾ ਮੈਂ ਸੁਣਿਆ ਇੱਕ ਡਰਬੀ ਵੀ ਕਰਾ ਰਿਹਾ ਕੁੱਤਿਆਂ ਦੀ, ਕਹਿੰਦੇ ਡੇਹਲੋਂ।
ਹਾਂਜੀ ਬਾਈ ਜੀ, ਡੇਹਲੋਂ ਜਿਸ ਤਰ੍ਹਾਂ ਦੀ ਇਹ ਬਾਜੀ ਹੋ ਰਹੀ ਹੈ ਬਰਕੰਦੀ ਪਿੰਡ, ਇਸੇ ਤਰ੍ਹਾਂ ਹੀ ਡਰਬੀ 'ਚ ਧੱਕ ਪੈਣੀ ਹੈ।
ਬਾਈ ਜੀ ਨੋਟ ਕਰਿਓ ਇੱਕ, ਬਾਈ ਜੀ ਇੱਕ ਨੋਟ ਕਰਿਓ, ਪੋਸਟਰ ਵੀ ਅੱਜ ਤੁਹਾਨੂੰ ਪੋਸਟਰ ਵੀ ਅੱਜ ਤੁਹਾਨੂੰ ਸੌ ਪਰਸੈਂਟ ਦੇ ਸ਼ਾਰਟ ਪਾਈਏ ਇਸੇ ਚੈਨਲ ਤੇ, ਤੇ ਫੇਸਬੁੱਕ ਤੇ ਵੀ ਪਾਵਾਂਗੇ, ਆਪਣਾ ਪੇਜ ਹੈ chaddudikh ਦੇ ਨਾਂ ਤੇ।
ਹਾਂ, ਦੁਆਬਾ ਕਲੱਬ ਵੱਲੋਂ ਜਿਹੜੀ ਡਰਬੀ ਹੋ ਰਹੀ।
ਡਰਬੀ ਹੋ ਰਹੀ ਹੈ ਕੁੱਤਿਆਂ ਦੀ ਬਾਈ ਡੇਹਲੋਂ, ਗਰੇ ਹੌਂਡ ਕੁੱਤਿਆਂ ਦੀ, ਗਰੇ ਹੌਂਡ ਕੁੱਤਿਆਂ ਦੀ ਡਰਬੀ ਹੋ ਰਹੀ ਹੈ ਬਾਈ। ਤੇ ਉਹਦੇ 'ਚ ਪਹਿਲਾ ਨਾਮ ਉਨਾਹਠ ਗਿਆਰਾਂ ਟਰੈਕਟਰ ਹੈ, ਦੂਜੇ ਨੌ ਨਾਮ ਮੋਟਰਸਾਈਕਲ ਹੈ, ਤੇ ਤੀਜੇ ਦਸ ਨਾਮ ਸਕੂਟਰੀਆਂ ਬਾਈ, ਵੀਹ ਨਾਮ ਨੇ। ਬੰਦਿਆਂ ਨੇ ਏਜੰਸੀ ਲਾਤੀ ਨਾਮਾਂ ਵਾਲੀ। ਡੇਹਲੋਂ ਡਰਬੀ ਹੋ ਰਹੀ ਹੈ
ਜਦੋਂ ਜਦੋਂ ਵੀ ਬਾਈ ਜੀ ਕੋਈ ਟੂਰਨਾਮੈਂਟ ਕਰਾਉਂਦੇ ਆ, ਭਲਾਂ ਦੀ ਕਬੂਤਰਾਂ ਦਾ ਹੋਵੇ, ਭਲਾਂ ਦੀ ਕੌਡੀ ਦਾ ਹੋਵੇ, ਭਲਾਂ ਦੀ ਕੁੱਤਿਆਂ ਦਾ ਹੋਵੇ, ਭਲਾਂ ਦੀ ਬਲਦਾਂ ਦੀਆਂ ਦੌੜਾਂ ਹੋਣ, ਐਂਡੀ ਲਾ ਦਿੰਦੇ ਆ ਬਾਈ ਦੀਪੇ ਹੋਣੀ।
ਜਮਾਂ ਬਾਈ ਜਮਾਂ।
ਸਾਰੇ ਪੰਜਾਬ 'ਚ ਚਰਚਾ ਕਰਾ ਦਿੰਦੇ ਆ ਕਰੀ ਤਿੰਨੇ ਚਾਰੇ ਭਰਾ ਆਏ ਰਲ ਕੇ।
ਇੱਕ ਜਨਵਰੀ ਨੂੰ ਹੋ ਰਹੀ ਹੈ ਬਾਈ ਇਹ ਜਿਹੜੀ ਡਰਬੀ ਹੈ ਨਾ ਡੇਹਲੋਂ ਗਰੇ ਹੌਂਡ ਡਰਬੀ ਹੈਗੀ।
ਸਾਡੇ ਪਿੰਡ ਬਾਈ ਜੀ ਫੁੱਟਬਾਲ ਦਾ ਟੂਰਨਾਮੈਂਟ ਹੁੰਦਾ, ਉਸ ਟੂਰਨਾਮੈਂਟ ਤੇ ਵੀ ਦੀਪੇ ਸੰਘੇ ਦਾ ਵਿਸ਼ੇਸ਼ ਸੰਯੋਗ ਹੁੰਦਾ। ਫੁੱਟਬਾਲ ਦੇ ਟੂਰਨਾਮੈਂਟ ਤੇ ਵੀ ਸਾਡਾ ਸੰਯੋਗ ਕਰ।
ਬਲਜੀਤ ਰਾਏ ਕੈਨੇਡਾ, ਦੀਪਾ ਸੰਘਾ, ਜਗਰੂਪ ਗਿੱਲ ਕੈਨੇਡਾ,
ਯਾਰ ਕਿਤੇ ਉਹਨੂੰ ਸਵਾਲ ਪਾ ਦਈਏ ਖਰਾ ਹੀ ਇੱਕ ਤੈਨੂੰ ਦੇ ਦੇ।
ਹਾਂ,
ਤੇ ਬਾਈ ਉਦੋਂ ਬਾਅਦ ਦਬਾਬਾ ਦਬਾਬਾ ਗਰੁੱਪ ਹੈ ਜਿਹੜਾ, ਇਹ ਦੋਨੇ ਰਲ ਕੇ ਇਹ ਟੂਰਨਾਮੈਂਟ ਕਰਾ ਰਹੇ ਨੇ ਡਰਬੀ ਡੇਹਲੋਂ ਵਾਲੀ ਹੈ ਜਿਹੜੀ। ਤੇ ਨੋਟ ਕਰ ਲਿਓ ਬਾਈ ਜਿਹੜੇ ਕੁੱਤਿਆਂ ਦੇ ਸ਼ੌਕੀਨ ਨੇ ਭਰਾ, ਜਿੰਨੇ ਕੁ ਕਬੂਤਰ ਰੱਖਦੇ ਆ ਤਕਰੀਬਨ ਅੱਧੇ ਵਿੱਚੋਂ ਕੁੱਤੇ ਵੀ ਰੱਖਦੇ ਆ, ਇਹ ਨੋਟ ਕਰ ਲਿਓ ਡਰਬੀ ਦਬਾਬਾ ਗਰੁੱਪ ਤੇ ਬਲਜੀਤ ਰਾਏ ਕੈਨੇਡਾ, ਦੀਪਾ ਸੰਘਾ ਕੈਨੇਡਾ, ਜਗਰੂਪ ਗਿੱਲ ਕੈਨੇਡਾ। ਜਿਹੜੀ ਅੱਜ ਬਾਜੀ ਹੋ ਰਹੀ ਆ ਜਗਰੂਪ ਗਿੱਲ ਦੇ ਡੈਡੀ ਦੀ ਯਾਦ ਵਿੱਚ ਹੋ ਰਹੀ ਹੈ।
ਬਿਲਕੁਲ।
ਹਾਂ ਹਾਂ ਇਹ ਤੇ ਦੋ ਨਾਮ ਨੇ, ਦੋ ਮੋਟਰਸਾਈਕਲ ਤੇ ਇੱਕ ਬਾਈ ਜੀ ਫਰਿੱਜ ਹੈਗੀ। ਤੇ ਹਾਂਜੀ ਬਾਈ, ਤੁਹਾਨੂੰ ਮਿਲਾਉਣੇ ਆ ਖਿੜਕੀਆਂ ਵਾਲੇ ਕੰਤ, ਉਸਤਾਦ ਕੰਤੇ ਨਾਲ। ਇਹ ਵੀ ਮਹਾ ਰਥੀ ਹੈ, ਖਿਡਾਰੀ ਹੈ ਬਹੁਤ ਤਕੜਾ ਦੂਸਰਾਂ ਦਾ, ਕਹਿਰਾਂ ਦਾ ਬਾਈ, ਜਿਹਨੇ ਜਸਵੀਰ ਬਾਦਲ, ਮੋਹਨ ਸਿੰਘ ਬਾਦਲ, ਬਾਬਾ ਮਿੱਡ, ਉਹਨਾਂ ਨਾਲ ਕਬੂਤਰ ਛੱਡੇ ਨੇ ਤੇ ਕਬੂਤਰ ਡਾਏ ਨੇ ਬਾਈ, ਹਨਾ। ਮੋਹ ਪਿਆਰ ਵੀ ਹੈ ਬਹੁਤ ਜ਼ਿਆਦੇ। ਹਾਂਜੀ ਉਸਤਾਦ ਜੀ, ਕੁਝ ਕਹਿਣਾ ਚਾਹੁੰਦੇ ਹੋ ਬਾਜੀ ਬਾਰੇ?
ਬਾਜੀ ਵਾਲੇ ਜੀ, ਅਸੀਂ ਕੋਸ਼ਿਸ਼ ਕਰ ਰਹੇ ਹਾਂ, ਜਿੰਨੀ ਆਸਾਂ ਲੈ ਕੇ ਆਏ ਆ ਭਰਾ ਚਾਰ ਪੰਜ ਤੇ ਚੌਥੇ ਵੀ ਅਸੀਂ ਉਹਨਾਂ ਦੇ ਪੂਰੇ ਉਤਰੇ ਆਈਏ।
ਜੀ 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 ਜੀ
ਤਿੰਨ ਦਿਨ ਹੋ ਗਏ ਉਹਨਾਂ ਤੇ ਕੋਈ ਵੀ ਕਿਸੇ ਤਰ੍ਹਾਂ ਦਾ ਸਾਡੇ ਤੇ ਰੋਟੀ ਪਾਣੀ ਚ ਕੀ ਕੋਈ ਹੋਰ ਕਬੂਤਰਬਾਜੀ ਚ ਅਸੀਂ ਉਹਨਾਂ ਦੇ ਖਰੇ ਉਤਰੀਏ, ਪੂਰੀ ਕੋਸ਼ਿਸ਼ ਕਰ ਰਹੇ ਹਾਂ।
ਜੀ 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 ਜੀ
ਆਪਦੇ ਪਰਿਵਾਰ ਨਾਲ ਜਿੰਨੇ ਵੀ ਬੱਚੇ ਆ ਮੇਰੇ ਨਾਲ ਸਹਿਯੋਗੀ ਆ, ਸਾਰਿਆਂ ਦਾ ਹੀ ਤਣੋ ਮਨੋਂ ਅਸੀਂ ਆਪਦਾ ਸਹਿਯੋਗ ਲਾ ਰਹੇ ਹਾਂ।
ਠੀਕ ਹੈ ਜੀ।
ਹਾਂ
ਮਤਲਬ ਕਿ ਜੀ ਕਬੂਤਰ ਨੂੰ ਬਾਜੀ ਦੇ ਕੇ ਤੋਰੋਗੇ, ਉੱਨੀ ਇੱਕੀ ਨਹੀਂ ਹੋਣੀ ਚਾਹੀਦੀ।
ਹਾਂ ਅਸੀਂ
ਤੇ ਮੈਨੂੰ ਲੱਗਦਾ ਪੰਜਾਬ ਦੇ ਤਕਰੀਬਨ ਸਾਰੇ ਖਿਡਾਰੀ ਆਏ ਨੇ। ਜਾਂਟੀ ਜਿਉਂਦ ਨਾਲ ਵੀ ਮਿਲਾਉਣਾ ਤੁਹਾਨੂੰ। ਜਾਂਟੀ, ਕੀ ਹਾਲ ਚਾਲ ਨੇ ਬਾਈ?
ਜੇ ਅਸੀਂ ਐ ਕਰੀਏ, ਸਾਡਾ ਕੱਲ ਅੱਧਾ ਮਿੰਟ ਕਬੂਤਰ ਰਹਿੰਦੇ ਆ ਹਰਿਆ ਤੇ ਕੱਟਿਆ,
ਵਧੀਆ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਧਾ ਮਿੰਟ ਰਹਿੰਦੇ ਹਰਿਆ। ਹਾਂ, ਕੱਟਦਾ ਬਾਈ
ਅੱਧਾ ਮਿੰਟ ਰਹਿੰਦੇ ਕੱਟਿਆ। ਹਾਂ
ਬਾਈ ਜੀ, ਕਿਸੇ ਨਾਲ ਕੋਈ ਰਿਸ਼ਤੇਦਾਰੀ
ਕੁਲਵਿੰਦਰ ਦਾ ਕਬੂਤਰ ਸੀ, ਕਾਪੀ ਤੇ ਖੜਾ ਬੰਦਾ।
ਹਾਂ
ਨਹੀਂ, ਕੋਈ ਲਿਹਾਜ਼ ਨਹੀਂ। ਮੇਰੇ ਸਕੇ ਮਾਮੇ ਦੇ ਮੁੰਡੇ ਦਾ ਕਬੂਤਰ ਕੱਲ ਓਲੇ ਤੇ ਆਸ ਜਾਮਣ ਚ ਬਹਿ ਗਿਆ ਨਾਲ ਹੀ, ਜਿੱਥੋਂ ਓਲੇ ਲਾਉਂਦੇ ਸੀ।
ਤੜਕੇ ਬਹਿ ਗਏ ਨਹੀਂ ਤੇ
ਬਾਕੀ ਰਾਤ ਪਾਈ ਹੋਣੀ ਯਾਰ,
ਹਾਂ
ਅਸੀਂ ਨਾਲ ਦੀ ਨਾਲ ਹੀ ਕੱਟਿਆ ਬਾਈ ਜੀ, ਉਹ ਰਾਤ ਨੂੰ ਬੈਠਾ ਬਾਅਦ ਦੇ ਵਿੱਚ ਕਬੂਤਰ।
ਬਹੁਤ ਚੰਗਾ
ਜੀ ਬਾਈ।
ਠੀਕ ਹੈ, ਰਾਤ ਨੂੰ ਬੈਠਾ ਉਹ ਕਬੂਤਰ, ਤੜਕੇ ਓਲੇ ਤੇ ਕੱਟਦਾ ਸੀ। ਉਹ ਮੁੰਡਿਆਂ ਦੇ ਅਸੀਂ ਵੈਸੇ ਹੀ ਛੱਡ ਦਿੰਨੇ ਵਿੱਚ, ਅਸੀਂ ਕਹੇ ਛੱਡ ਦਿਓ।
ਜਾਂਟੀ ਜਿਉਂਦ ਬਾਈ, ਗੱਲ ਸੁਣੋ ਮੇਰੀ, ਤੁਸੀਂ ਦੋ ਤਿੰਨ ਦਿਨਾਂ ਤੋਂ
ਸਾਰੇ ਹੀ ਆਇਆ ਜਿੰਨੇ ਵੀ ਆ ਪਲੇਅਰ।
ਪੰਜਾਬ ਦੀ ਕਮੇਟੀ ਦੇ ਹਿਸਾਬ ਨਾਲ।
ਦੋ ਦੋ ਤਿੰਨ ਦਿਨਾਂ ਤੋਂ ਇੱਥੇ ਫਿਰਦੇ ਹੋ ਨਾ, ਤੇ ਬਠਿੰਡਾ, ਸਰਸਾ ਤੇ ਮਾਨਸਾ ਕਮੇਟੀ ਦੇ ਵਿੱਚ ਵੀ ਹੋ ਤੁਸੀਂ, ਹਨਾ, ਜੁਆਇੰਟ ਦੇ ਵਿੱਚ ਹੈਗੇ ਹੋ ਤੁਸੀਂ।
ਜੰਟੀ ਦਾ ਹਰ ਬਾਜੀ ਤੇ ਹੀ ਆਉਂਦਾ।
ਤੇ ਜਾਂਟੀ ਬਾਈ, ਕਿਵੇਂ ਲੱਗੀ ਬਾਜੀ ਇਹ ਤੁਹਾਨੂੰ?
ਬਾਜੀ ਦਾ ਬਾਈ ਯਾਰ ਹੁਣ ਦੱਸਣ ਦੀ ਤਾਂ ਲੋੜ ਹੀ ਨਹੀਂ, ਤੁਹਾਨੂੰ ਸਾਰੇ ਭਰਾਵਾਂ ਨੂੰ ਪਤਾ ਹੀ ਹੈ ਨਾ ਕਿਵੇਂ ਹੁੰਦੀ ਆ। ਇਹ ਬਾਜੀ ਨਹੀਂ ਬਾਈ, ਇਹਦਾ ਮੋਹ ਪ੍ਰੇਮ ਵਾਲਾ ਤਾਂ ਇੱਕ ਤੰਦ ਬਣਾਇਆ ਜਿਹੜਾ ਵਰਲਡ ਕੱਪ ਆ ਬਾਈ, ਇਹ ਇੰਟਰਨੈਸ਼ਨਲ ਇੰਟਰਨੈਸ਼ਨਲ ਬਾਜੀ ਆ ਯਾਰ, ਐ ਮੰਨ ਲਾ ਤੂੰ, ਇਹ ਉੱਤੇ ਬਾਜੀ ਹੋ ਨਹੀਂ ਸਕਦੀ, ਇਨਸਾਫ ਨਹੀਂ ਹੋ ਸਕਦਾ, ਰੋਟੀ ਪਾਣੀ ਦਾ ਪ੍ਰਬੰਧ ਨਹੀਂ ਹੋ ਸਕਦਾ।
ਆ ਯਾਰ। ਹੂੰ ਜੀ, ਖੁਸ਼ ਹੋ ਪੂਰੇ?
ਮੈਂ ਖੁਸ਼ ਕੀ ਬਾਗੋ ਬਾਗ ਆ ਵੀਰੇ ਯਾਰ,
ਬਾਜੀ ਐ ਲੱਗਦਾ ਵੀ ਬਈ ਜਮਾ ਟੌਪ ਦਾ ਵਰਲਡ ਕੱਪ ਹੀ ਹੈ।
ਪੂਰੀ ਪੂਰੀ ਵਧੀਆ ਬਾਈ ਯਾਰ। ਮਹਾ ਵਰਲਡ ਕੱਪ ਆ ਯਾਰ, ਇੰਟਰਨੈਸ਼ਨਲ ਕੱਪ ਆ, ਵਰਲਡ ਕੱਪ ਤੋਂ ਵੀ ਉੱਤੇ ਹੋਇਆ ਕੰਮ ਇਹਦਾ ਯਾਰ।
ਠੀਕ ਹੈ ਬਾਈ, ਤੁਹਾਨੂੰ ਮਿਲਾਉਣੇ ਆ ਕੀਪਾ ਮਲੋਟ।
ਬਹੁਤ ਬਹੁਤ ਧੰਨਵਾਦ ਬਾਈ ਕਾਂਤਾ ਖਿੜਕੀਆਂ ਵਰਗਿਆਂ ਦਾ ਹਨਾ ਬਾਈ, ਗੋਰੇ ਬਰਕੰਦੀ ਵਰਗਿਆਂ ਦਾ ਬਾਈ।
ਕੀਪਾ ਮਲੋਟ ਵੀ ਕਹਿੰਦੇ ਤੇ ਪਿਆਰ ਨਾਲ ਜਿੰਨੇ ਬੰਦਿਆਂ ਨੂੰ ਕੀਪਾ ਮੌਤ ਵੀ ਕਹਿੰਦੇ ਹੈਗੇ ਵੀ ਯਾਰ ਜਦੋਂ ਕਿਤੇ ਕਬੂਤਰ ਉਡਾਉਂਦਾ ਹੈ ਤੇ ਨਜ਼ਾਰੇ ਲਿਆਂਦਾ ਕਹਿੰਦੇ ਇਹ, ਠੀਕ ਹੈ ਨਾ। ਤੇ ਬਹੁਤ ਸੋਹਣੀ ਦੂਸਰਾ ਕਹਿਰਾਂ ਦਾ ਖਿਡਾਰੀ ਹੈ ਤੇ ਜਾਂਟਾ ਆਲਮ ਵਾਲੇ ਤੋਂ ਜਾਣਦੇ ਹੋ ਤਕਰੀਬਨ ਸਾਰੇ ਕਬੂਤਰ ਬਾਪੂ ਜਾਂਟਾ ਕਹਿੰਦੇ ਨੇਗੇ। ਚੰਗਾ ਮੱਲ ਹੈ ਕਬੂਤਰਬਾਜੀ ਦਾ, ਹਨਾ। ਤੇ ਉਹਨਾਂ ਦੇ ਨਾਲ ਬਹੁਤ ਮੋਹ ਪਿਆਰ ਹੈ ਬਾਈ, ਇਹ ਜੋੜੀ ਇਕੱਠੀ ਬਹੁਤ ਥਾਈਂ ਮਿਲਦੀ ਹੈ, ਦੋਨੇ ਇਕੱਠੇ ਹੁੰਦੇ ਹੈਗੇ। ਤੇ ਬਾਈ ਕੀਪੇ, ਕਿਵੇਂ ਲੱਗੀ ਬਾਜੀ ਤੁਹਾਨੂੰ ਇਹ?
ਬਹੁਤ ਵਧੀਆ ਲੱਗੀ ਜੀ, ਜਿੰਨੀ ਕਹੋ ਉਨੀ ਬਹੁਤ ਚੰਗੀ, ਬਹੁਤ ਵਧੀਆ ਸਿਰਾ ਜੀ।
ਬਹੁਤ ਚੰਗੀ ਹੈ, ਬਹੁਤ ਵਧੀਆ, ਇਨਸਾਫ।
ਸਾਡੇ ਇਲਾਕੇ ਦੀ ਪਹਿਲੀ ਬਾਜੀ ਬਹੁਤ ਤਗੜੀ ਹੈ ਜੀ।
ਠੀਕ ਹੈ ਬਾਈ, ਜਮਾਂ ਵੀ ਲਓ ਵੀ ਬਾਈ ਮਿੱਤਰੋ,
ਮੈਂ ਕਹਿਣਾ ਜਮਾਂ ਜੀ।
ਏਰੀਏ ਦੀ ਏਰੀਏ
ਜਿਹੜੇ ਇਹ ਕਬੂਤਰਬਾਜ਼ ਨੇ, ਕਰੀਮ ਹੀ ਖੜੀ ਹੈ ਹਨਾ। ਕੁਛ ਕੁ ਬੰਦਿਆਂ ਨਾਲ ਹੋਰ ਵੀ ਗੱਲ ਕਰਾਉਣੀ ਸੀ, ਉਹ ਪਾਸੇ ਆਸੇ ਹੋ ਗਏ ਓਲੇ ਲਾ ਕੇ।
ਪੰਨੂ ਪੰਨੂ ਖੜਾ
ਪੰਨੂ ਖੜਾ ਬਾਈ, ਮਾਣੂ ਵਾਲਾ ਪੰਨੂ।
ਮਾਣੂ ਕੇ।
ਬਾਈ ਪੰਨੂ, ਕੀ ਹਾਲ ਚਾਲ ਨੇ?
ਦੀ ਮਿਹਰਾਂ ਜੀ।
ਬਹੁਤ ਬਾਟ ਤੋਂ ਆਏ ਹੋ ਨਾ, ਕਿੰਨੀ ਬਾਟ ਪੈ ਜਾਂਦੀ ਤੁਹਾਨੂੰ ਇੱਥੇ ਆਉਣ 'ਚ?
ਹਾਂਜੀ ਹਾਂਜੀ, ਇੱਕ ਸੌ ਦਸ ਵੀਹ ਕਿਲੋਮੀਟਰ ਹੋਊਗਾ ਜੀ।
ਇੱਕ ਸੌ ਦਸ ਵੀਹ ਕਿਲੋਮੀਟਰ ਬਾਟ ਤੋਂ ਆ ਕੇ ਬਾਈ ਨੇ ਪੰਨੂ ਨੇ ਮਾਣੂ ਵਾਲੇ ਨੇ ਕਬੂਤਰ ਛੱਡਿਆ ਬਾਈ ਇੱਥੇ। ਤੇ ਬਾਈ ਕਿਵੇਂ ਮੋਹ ਪਿਆਰ ਬਾਜੀ ਤੇ ਆ ਕੇ ਕਿਵੇਂ ਲੱਗਿਆ?
ਐਨ ਪੂਰੀ ਸਿਰੇ ਦੀ ਬਾਜੀ ਆ ਜੀ, ਅੱਗੇ ਵੀ ਇੱਥੇ ਛੱਡੀ ਸੀ ਜੀ।
ਆ ਗਿਆ ਨਾ ਯਾਰ,
ਐਨ ਪੂਰਾ ਜੀ, ਇੱਕ ਨੰਬਰ ਜੀ। ਜਿੰਨੀਆਂ ਅਸੀਂ ਅੱਜ ਤੱਕ ਦੂਸਰਾ ਤੀਸਰਾ ਛੱਡੀਆਂ ਜੀ, ਪੂਰੀ ਸਿਰੇ ਦੀ ਬਾਜੀ ਹੈ ਜੀ।
ਮਤਲਬ ਕਿ ਯਾਰ ਇੱਥੋਂ ਮੈਨੂੰ ਐਂ ਲੱਗਦਾ ਵੀ ਜਿੱਤਣ ਵਾਲਾ ਤਾਂ ਖੁਸ਼ ਹੋ ਕੇ ਜਾਊ, ਜਾਊ ਹਾਰਨ ਵਾਲਾ ਵੀ ਖੁਸ਼ ਹੋ ਕੇ ਗਿਆ।
ਬਸ ਬਸ, ਹਾਰ
ਹਾਂਜੀ ਹਾਂਜੀ, ਰੋਟੀ ਦਾ
ਤੇ
ਜਿੱਤ ਚਲੋ
ਪੂਰਾ ਪ੍ਰਬੰਧ ਜੀ।
ਹਾਰਨ ਵਾਲੇ ਦੀ ਆਤਮਾ ਨੂੰ ਵੀ ਸ਼ਾਂਤੀ ਹੈ ਵੀ ਯਾਰ ਬਾਈ ਹਾਰੇ ਆ ਤਾਂ ਕੋਈ ਭੁਲੇਖਾ ਨਹੀਂਗਾ ਮਨ 'ਚ ਵੀ ਮੇਰਾ ਪਰੇ ਉਰੇ।
ਬਾਅਦ ਦੀ।
ਦੂਜਾ ਨੰਬਰ ਆ ਬਾਈ ਜੀ, ਰੋਟੀ ਦਾ ਪੂਰਾ ਪ੍ਰਬੰਧ ਗੋਰੇ ਕੋਲੇ ਦੋ ਤਿੰਨ ਦਿਨ ਹੋ ਗਏ ਸਾਨੂੰ ਰਹਿੰਦਿਆਂ ਨੂੰ ਜੀ।
ਜੀ ਬਾਈ,
ਪੂਰਾ ਸਾਨੂੰ ਜੀ ਪੂਰਾ ਸਕੂਨ,
ਆਪਣੇ ਘਰ ਵਾਲੇ ਮਾਹੌਲ
ਤੁਹਾਨੂੰ ਪਿੰਡ ਤੋਂ ਪਿੰਡ ਤੋਂ ਕੋਈ ਸ਼ਿਕਾਇਤ ਹੋਵੇ ਪਿੰਡ 'ਚ ਜਾਂਦੇ ਨੂੰ?
ਘਰ ਵਾਲਾ ਮਾਹੌਲ ਜੀ। ਨਹੀਂ ਜੀ ਨਹੀਂ, ਜਮਾਂ ਕੋਈ ਸਾਰਾ ਪਿੰਡ ਦਾ ਸਹਿਯੋਗ ਆ ਜੀ।
ਨਗਰ ਆਇਆ ਨਾ ਬਾਈ ਨਜ਼ਾਰੇਦਾਰ।
ਹਾਂਜੀ ਹਾਂਜੀ ਹਾਂਜੀ, ਕੋਈ ਸੱਦੀ
ਕਿੰਟੂ, ਇੱਕ ਗੱਲ ਕਰਨਾ ਚਾਹਣਾ, ਸੁਣੀ ਇੱਕ ਮਿੰਟ।
ਜੀ ਬਾਈ। ਲੋ ਵੀ ਜਾਂਟੀ ਕੋਈ ਆਪਦਾ ਵਿਚਾਰ ਦਿੰਦਾ
ਇੱਕ ਨਾ ਇੱਕ ਹੋਰ ਬੇਨਤੀ ਕਰਦਾ ਮੇਰੇ ਵੀਰਾਂ ਨੂੰ, ਉਹਨਾਂ ਵਿਦਵਾਨਾਂ ਨੂੰ, ਵੀਡੀਓ ਕੱਟ ਕੇ ਵੀ ਪਾ ਦਿਓ ਬਾਈ ਬਣੇ।
ਜੀ।
ਇਹ ਦੁਸਰ, ਇਹ ਵੀ ਇੱਕ ਗੇਮ ਆ।
ਜੀ ਜੀ ਜੀ
ਦੁਸਰ ਦੀ ਬਾਜੀ ਹੋਈ, ਆਹੀ ਬਰਕੰਦੀ ਵਾਲੀ ਬਾਜੀ ਦੇ ਇੱਕ ਦੋ ਕਮੈਂਟ ਆਏ, ਤੈਂ ਵੀ ਕੱਟ ਕੇ ਪਾਇਆ ਵੀ ਬਰਕੰਦੀ ਬਾਜੀ ਦਾ ਹਾਲ,
ਜੀ ਜੀ।
ਦੱਸਦੇ ਦੱਸਦੇ ਕਿਹੜੇ ਕਮੈਂਟ ਆਏ।
ਹਾਂ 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 ਹਾਂ
ਠੀਕ ਹੈ ਨਾ? ਵਧੀਆ ਵਧੀਆ ਪ੍ਰਬੰਧ ਸੀ ਇੱਥੋਂ।
ਜੀ
ਅੱਜ ਬਾਜੀ ਕਰਾਉਂਦਾ ਨਾ ਗੋਰਾ, ਕਿਸੇ ਨੇ ਪਿੰਡ ਦੇ ਵਿੱਚ ਮੈਨੂੰ ਕੋਈ ਵੀ ਐ ਕਬੂਤਰਬਾਜ਼ ਦੱਸ ਦੋ ਵੀ ਪਿੰਡ ਵਾਲਿਆਂ ਨੇ ਕਿੰਤੂ ਪਰੰਤੂ ਕੀਤੀ ਹੋਵੇ ਬਰਕੰਦੀ ਦੇ ਵਿੱਚ।
ਜੀ। ਨਹੀਂ ਕੀਤਾ, ਨਹੀਂ ਕੀਤਾ
ਕਰੀ ਆ ਕਿਸੇ ਨੇ? ਬਾਂਹ ਖੜੀ ਕਰਕੇ ਦੋ ਵੀ ਸਾਨੂੰ ਕੋਠੇ ਤੇ ਚੜ੍ਹਨ ਨਹੀਂ ਦਿੱਤਾ।
ਨਹੀਂ ਕੀਤੀ, ਨਹੀਂ ਕੀਤੀ।
ਨਹੀਂ
ਕਿਸੇ ਬੁੜੀ ਦੀ
ਜੀ, ਨਹੀਂ
ਕੀਤੀ ਨਾ।
ਭੈਣ ਘਰੇ ਆ, ਧੀ ਘਰੇ ਹੈ।
ਮੈਂ ਅੱਜ ਉਹ ਵਿਦਵਾਨਾਂ ਨੂੰ ਕਹਿਣਾ ਚਾਹਣਾ, ਮੈਂ ਨਾਂ ਨਹੀਂ ਲੈਣਾ ਚਾਹਣਾ। ਉਹ ਕੱਲ ਇੱਥੇ ਪਹਿਲਾਂ ਉਹਨਾਂ ਨੇ ਪਤਾ ਕੀ ਹੈ ਕੱਟ ਕੇ ਪਾਏ ਵੀ ਇਹਨੇ ਕਬੂਤਰ ਫਿਰਦੇ ਆ ਬਾਈ ਉੱਥੇ, ਆਹ ਦੇਖ ਲਓ ਬਾਈ ਦੂਸਰਾਂ ਵਾਲੇ ਫਲਾਨੇ ਧੌਂਕੇ। ਅਸੀਂ ਦੂਸਰਾ ਵੀ ਜਾਣਦੇ ਸੀ, ਕਹਿਰਾ ਵੀ ਜਾਣਦੇ, ਸਾਰੇ ਭਰਾਈ ਇੱਥੇ ਆਏ ਆ।
ਜੀ
ਉਹ ਗਰਮੀ ਵਾਲੇ ਕੱਲ ਮੈਂ ਉਹਨਾਂ ਗਰਮੀ ਵਾਲੇ ਬੰਦਿਆਂ ਨੂੰ ਕਹਿਣਾ ਚਾਹਣਾ, ਉਹ ਆਪਣੀ ਕਮੇਟੀ ਦੇ ਵਿੱਚ ਵੀ ਨੇ, ਧਿਆਨ ਨਾਲ ਸੁਣ ਲੈਣ ਵੀਰ ਬਣੇ, ਐ ਵੀ ਨਾ ਕਿੰਤੂ ਪਰੰਤੂ ਨਾ ਕਰੋਗੇ।
ਜੀ ਬਾਈ ਜੀ ਬਾਈ ਜੀ।
ਮੇਰੇ ਵੀ ਦਿਲ ਦੇ ਵਿੱਚ ਇਹ ਗੱਲ ਸੀ, ਮੈਂ ਕੱਲ ਵੀ ਬੋਲ ਸਕਦਾ ਗਰੁੱਪ 'ਚ।
ਤੇਰੀ ਇੰਟਰਵਿਊ ਵੀ ਕਰਾਂਗੇ, ਉਦੋਂ ਹੀ ਬੁਲਾਵਾਂਗੇ
ਇੰਟਰਵਿਊ ਤੇ ਕਰਨੀ ਆ, ਉਹ ਗੱਲ ਵੱਖ ਆ। ਉਹਨਾਂ ਨੇ ਪਤਾ ਕੱਲ ਕੀ ਲੱਗਾ ਸਾਢੇ ਗਿਆਰਾਂ ਵਜੇ ਤੱਕ, ਆਹ ਦੇਖ ਲਓ ਬਾਈ ਦੂਸਰਾ ਵਾਲਿਆਂ ਦਾ ਹਾਲ।
ਜੀ ਜੀ।
ਗੋਰੇ ਨੇ ਬਾਜੀ ਕਰਾਈ ਆ ਬਾਈ, ਪਿੰਡ ਦੇ ਵਿੱਚ ਵਿਆਹ ਤੋਂ ਵੱਧ ਮਾਹੌਲ ਆ ਇਹਨਾਂ ਦੇ। ਸੁਣ ਲਾ ਚਾਹ ਨਾ ਆਪ ਨੂੰ ਪਿੰਡ ਵਾਲਿਆਂ ਕਿਸੇ ਨੇ ਕੁਝ ਕਿਹਾ?
ਯਾਰ ਸਾਰੇ ਪਿੰਡ ਨੂੰ ਚਾਅ ਹੈ ਯਾਰ। ਹਾਂ, ਲੋਕ ਰਾਤ ਨੂੰ ਨਾ ਲਾਈਟਾਂ ਘਰਾਂ ਦੀਆਂ ਬਾਹਰਲੀਆਂ ਲਾਈਟਾਂ ਛੱਡ ਕੇ ਥੱਲੇ ਬੁੜੀਆਂ ਦਾ ਬੰਦਿਆਂ ਦਾ ਦੇਖਣਾ, ਬੁੜੀਆਂ ਵੀ ਦੇਖਦੀਆਂ ਵੀ ਆਹ ਕਿਹਦਾ ਜਾਂਦਾ, ਉਹ ਕਿਹਦਾ ਜਾਂਦਾ ਹੈ।
ਹਾਂ, ਐਂਟਰ ਏਅਰਪੋਰਟ ਏਅਰਪੋਰਟ ਬਣਾਇਆ ਪਿਆ ਸੀ, ਨਹੀਂ ਪਿਆ ਬਰਕੰਦੀ ਪਿੰਡ, ਕਿਸੇ ਨੇ ਕਿੰਤੂ ਪਰੰਤੂ ਕੀਤੀ ਆਪਾਂ ਨੂੰ?
ਹਾਂ ਜਾਵਾਂ ਯਾਰ ਕਿਸੇ ਪਿੰਡ
ਪਰ ਉਹਨਾਂ ਨੂੰ ਕਹਿਣਾ ਬਾਈ ਬਣੇ, ਜਦੋਂ ਪਿੰਡ ਵਾਲਾ ਜਿੱਥੇ ਬਾਜੀ ਹੁੰਦੀ ਹੈ ਨਾ, ਉਹ ਬੰਦੇ ਆਪਦੇ ਦਮ ਤੇ ਕਰਾਉਂਦੇ ਹੁੰਦੇ ਆ, ਚਾਹੇ ਚਾਰ ਦਿਨ ਉੱਡੇ, ਚਾਹੇ ਪੰਜ ਦਿਨ ਉੱਡੇ।
ਸਾਡੇ ਹੀ ਪਿੰਡ
ਚੱਡੂ, ਇੱਕ ਮਿੰਟ ਗੱਲ ਸੁਣੀ ਬਾਈ ਬਣੇ, ਵੀ ਉਹਨਾਂ ਨੂੰ ਕਹਿਣਾ ਆ ਐਵੇਂ ਨਾ ਕਿੰਤੂ ਪਰੰਤੂ ਨਾ ਕਰੋ, ਵੀ ਬਾਜੀ ਉੱਡਣ ਦੋ, ਤੁਹਾਡਾ ਸ਼ੌਂਕ ਆ ਬਾਈ।
ਜੀ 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 ਜੀ
ਇਹ ਕਹਿੰਦੇ ਕੋਠਿਆਂ ਤੇ ਚੜ੍ਹਦੇ ਆ, ਤੇ ਤੁਸੀਂ ਗਰਮੀਆਂ ਵੇਲੇ ਦੋ ਵਜੇ ਮੰਨ ਕੇ ਚਲੋ ਦੋ ਵਜੇ ਕਬੂਤਰ ਬਹਿ ਜਾਂਦਾ, ਤੁਸੀਂ ਉਦੋਂ ਬੁੜੀਆਂ ਵੀ ਨਹੀਂ ਹੁੰਦੀਆਂ। ਸਾਡੇ ਸਾਡੇ ਵੇਲੇ ਹਰ ਇੱਕ ਦੇ ਘਰੇ ਬਾਈ ਪਰਿਵਾਰ ਹੁੰਦਾ, ਤੁਸੀਂ ਦੋ ਵਜੇ ਆ ਕੇ ਕਿਵੇਂ ਵੜ ਜਾਂਦੇ ਹੋ ਬਾਈ ਕਿਸੇ ਘਰੇ?
ਜੀ ਜੀ ਜੀ
ਨਾ ਕਿ ਸਾਡੇ ਤੁਹਾਡੇ ਵੀ ਛਿੱਤਰ ਪੈਂਦੇ ਆ।
ਜੀ
ਉਹਨਾਂ ਨੂੰ ਕਹਿਣਾ ਮੇਰਾ ਵੀਰ ਬਣੇ, ਨਾਲੇ ਉਹ ਕਮੇਟੀ ਦੇ
ਜੀ।
ਇਹੋ ਜਿਹੀਆਂ ਨਾ
ਵਿੱਚ ਵੀ ਨੇ, ਇੰਨਾ ਕਿ ਧਿਆਨ ਕਰ ਲਓ ਨਾ। ਕੱਲ ਇੱਥੇ ਆ ਕੇ ਉਹਨੇ ਕਬੂਤਰ ਵੀ ਛੱਡੇ ਆ।
ਬਾਈ ਨੋਟ ਕਰ ਲਿਓ ਵੀਰੇ, ਕੁਝ ਬੰਦਿਆਂ ਨੇ ਕਮੈਂਟਿੰਗ ਕੀਤੀ ਹੈ, ਜਾਂਟੀ ਕਹਿੰਦਾ
ਐਵੇਂ ਨਾ ਲੋਕਾਂ ਨੂੰ ਉਲਝਾਇਆ ਨਾ ਕਰੋ। ਹਾਂ,
ਬਾਕੀ ਪਿੰਡ ਵਾਲਾ ਵੀ ਸਹਿਮਤੀ ਹੈ, ਜਿਵੇਂ ਵੀ ਜੀ ਕਰਦਾ ਅਗਲਾ
ਬਾਜੀ ਤੇ ਬਾਈ ਹਨਾ,
ਦੀ ਗੇਮ
ਕਰਾਉਂਦਾ ਵਾ।
ਤੇ
ਹੁੰਦੀ
ਚਾਹੇ ਦਸ ਦਿਨ ਉੱਡ ਜਾਣ ਯਾਰ,
ਅੱਜ
ਨਗਰ ਦਾ।
ਪਿੰਡ 'ਚ ਸਹਿਮਤੀ ਹੈ।
ਯਾਰ ਬਾਈ ਇਹਨਾਂ ਨੇ ਗੋਰੇ ਵਰਗਿਆਂ ਨੇ ਕਰਾਈ ਆ ਪੰਜ ਪੰਜ ਪਿੰਡ, ਬੜੇ ਪਿੰਡ ਵਾਲੇ ਕਿੰਨੀ ਤਗੜੀ ਬਾਜੀ ਕਰਾਈ।
ਜੀ
ਬੜੇ ਪਿੰਡ ਕਦੇ ਜਾ ਕੇ ਬਾਜੀ ਜਾ ਕੇ ਦੇਖਿਓ ਬਾਈ।
ਪੰਜ ਪੰਜ ਦਿਨ ਵੀ ਉੱਡੇ ਆ।
ਜੀ
ਹਾਂ, ਘਰੇ ਜਾ ਕੇ ਆਏ ਕੱਲੇ ਕੱਲੇ ਬੰਦੇ ਨੂੰ ਕਹਿੰਦੇ ਬਈ ਚਾਹ ਪਾਣੀ ਰੋਟੀ ਆਵਦਾ, ਕੱਲੇ ਕੱਲੇ ਚਵਾਰੇ ਦੇ ਵਿੱਚ ਇੰਨੀ ਸੇਵਾ ਕਿਤੇ ਹੁੰਦੀ ਨਹੀਂ ਦੇਖੀ।
ਜੀ ਬਾਈ ਪੰਨੂ
ਬਾਈ ਜੀ, ਸਾਡੇ ਪਿੰਡ ਦੇ ਵਿੱਚ ਮਸਲਾ ਪਤਾ ਕੀ ਹੈ? ਸਾਡੇ ਪਿੰਡ ਦੇ ਵਿੱਚ ਰਾਤ ਨੂੰ ਗਿਆਰਾਂ ਵਜੇ ਤੱਕ, ਸਾਢੇ ਗਿਆਰਾਂ ਵਜੇ ਤੱਕ ਕੋਠਿਆਂ ਦੇ ਉੱਤੇ ਛਤਰੀਆਂ ਲਾਈ ਰੱਖੀਆਂ।
ਜੀ
ਸਾਡੇ ਪਿੰਡ ਦੇ ਕਿਸੇ ਵੀ ਬੰਦੇ ਜਾਂ ਬੁੜੀ ਨੇ ਕਿੰਤੂ ਪਰੰਤੂ ਕੀਤੀ ਹੋਵੇ ਜਾਂ ਗੱਲ ਇਹ ਕਹੀ ਹੋਵੇ ਤਾਂ ਸਾਨੂੰ ਕੋਈ ਵੀ ਬੰਦਾ ਬਾਂਹ ਖੜੀ ਕਰਕੇ ਕਹਿ ਦੇ ਵੀ ਸਾਨੂੰ ਫਲਾਨੇ ਘਰ ਵਾਲਿਆਂ ਨੇ ਆਖਿਆ,
ਨਹੀਂ ਨਹੀਂ, ਮਤਲਬ ਹੀ ਨਹੀਂ ਬਾਈ ਯਾਰ। ਮੈਂ ਕਿਹਾ ਵੀਰੇ
ਜੀ ਬਾਈ
ਯਾਰ ਜੇ ਸਾਥੋਂ ਗਲਤੀ ਹੋਈ
ਠੀਕ ਹੈ ਨਾ?
ਤੁਸੀਂ ਤੁਸੀਂ
ਅਸੀਂ
ਪਰ
ਨਹੀਂ ਕੀਤੀ। ਮੈਂ ਗੋਰੇ ਬਾਈ ਨਾਲ ਗੱਲ ਕੀਤੀ, ਪੁੱਛ ਗੋਰੇ ਨੂੰ ਬਾਈ ਕੀ ਗੱਲ ਕਰੀ ਗੋਰੇ
ਸੁਧਾਰਾਂਗੇ ਕੋਈ।
ਜੀ ਬਾਈ
ਬਾਈ ਵੀ ਅੱਜ ਉਹ ਬੰਦੇ ਇੰਟਰਨੈਸ਼ਨਲ ਖਿਡਾਰੀ ਬਣੇ ਫਿਰਦੇ ਆ, ਆਏ ਕਿ ਨਹੀਂ ਕੱਲ ਪਿੰਜਰੇ ਚੱਕੀ ਇੱਥੇ?
ਪਿੰਜਰੇ ਲੈ ਕੱਲ ਪਿੰਜਰੇ ਲੈ ਕੇ ਆਏ ਸੀ।
ਮੈਂ ਮੀਂਹ ਪੈਂਦੇ ਦੇ ਵਿੱਚ ਉਹੀ ਗਰਮੀ ਵਾਲੇ ਬੰਦੇ ਬਾਈ ਦੂਸਰਿਆਂ ਤੇ ਆਉਂਦੇ ਦੇਖਿਆ ਐ ਚੱਕ ਚੱਕ ਪਿੰਜਰੇ, ਜਿਹੜੇ ਮੰਨ ਲਾ ਕਮੈਂਟ ਬਾਜੀ ਕਰਦੇ ਆ।
ਸਾਰੇ ਆਏ ਬਾਈ, ਸਾਰੇ ਖੜੇ ਸੀ,
ਇਹ ਹਰ ਇੱਕ ਦੀ ਗੇਮ ਆ, ਕਿਸੇ ਨੂੰ ਮਾੜਾ ਚੰਗਾ ਨਾ ਬੋਲਿਆ ਕਰੋ, ਠੀਕ ਆ?
ਹਾਂ,
ਤੁਸੀਂ ਦੂਸਰੇ ਛੱਡਣੇ, ਦੂਸਰੇ ਛੱਡੋ, ਤੁਸੀਂ ਕਹਿਰ ਛੱਡਣੇ, ਕਹਿਰ ਛੱਡਣੀ ਆ, ਤੁਹਾਨੂੰ ਕੋਈ ਘਰੇ ਲੈਣ ਨਹੀਂ ਆਉਂਦਾ।
ਕਹਿ ਛੱਡਣਾ ਕਹਿ ਛੱਡੋ ਯਾਰ। ਹਾਂ
ਮੈਂ ਵੀਰ ਬਣੇ ਹੱਥ ਬੰਨ੍ਹ ਕੇ ਉਹਨਾਂ ਨੂੰ ਬੇਨਤੀ ਕਰਦਾ ਜਿਹੜੇ ਆਏ ਕਹਿੰਦੇ ਬਾਈ ਦੂਸਰਾਂ ਵਾਲੇ ਫਲਾਨਾ, ਦੂਸਰਾਂ ਵਾਲੇ ਬਾਈ ਕਿਸੇ ਨੇ ਜੰਮੇ ਪਏ ਆ, ਦੂਸਰੇ ਵੀ ਗੇਮ ਬਣਾਈ ਆ, ਖੜਿਆ ਬਾਪੂ ਜੀ ਵਰਗੇ, ਇਹਨਾਂ ਨੇ ਵੀ ਪੰਜ ਪੰਜ ਦਿਨ ਡਾਏ ਆ।
ਯਾਰ, ਸਾਰੀ ਉਮਰ ਹੀ ਤਾਏ ਮੈਂ ਡਰ ਗਏ ਨੇ, ਪੁੰਨੂ ਵਰਗੇ ਨੇ
ਹਾਂ
ਬਾਈ ਰੌਲਾ ਤਾਂ ਇਹ ਨਾ, ਜੇ ਕਿਸੇ ਦੇ ਪਿੰਡ, ਸਾਡੇ ਪਿੰਡ ਦੇ ਵਿੱਚ ਜੇ ਕਿਸੇ ਦੇ ਘਰੇ ਦਰਵਾਜ਼ਾ ਜਾਂ ਕਿਸੇ ਦੇ ਘਰੇ ਦਰਖਤ ਲੱਗਿਆ, ਹਰ ਕਿਸੇ ਬੰਦੇ ਨੂੰ ਮੰਜਾ ਡਾਹ ਕੇ ਦਿੱਤਾ, ਦਰਵਾਜ਼ਿਆਂ ਦੇ ਵਿੱਚ
ਕਰਤੀ, ਉਹਨਾਂ ਨੇ ਬਣਾ ਉਹਨਾਂ ਨੇ ਮੰਜਾ ਦਿੱਤਾ ਉੱਥੇ ਕੁਰਸੀ ਦਿੱਤੀ।
ਬਾਈ ਬਹੁਤ
ਕੁਰਸੀਆਂ ਲਾ ਕੇ ਦਿੱਤੀਆਂ। ਮਤਲਬ ਇਹ ਬੰਦਾ ਨਹੀਂ ਕੋਈ ਵੀ ਕਹਿ ਸਕਦਾ ਵੀ ਸਾਨੂੰ ਯਾਰ ਵੀ ਕਿਸੇ ਨੇ ਬੈਠਣ ਨੂੰ ਜਗ੍ਹਾ ਹੀ ਨਹੀਂ ਦਿੱਤੀ ਯਾਰ ਜਾਂ ਥਾਂ ਨਹੀਂ ਦਿੱਤਾ ਸਾਨੂੰ।
ਜਿੱਥੇ ਸਹਿਮਤੀ ਆ ਉੱਥੇ ਚਾਹੇ ਪੰਦਰਾਂ ਦਿਨ ਉੱਡ ਜਾਣ।
ਬਸ ਇਹ ਬਾਈ ਬਣੇ ਇੰਨੀ ਕੀ ਬੇਨਤੀ ਹੈ ਵੀ ਉਹਨਾਂ ਵਿਦਵਾਨਾਂ ਨੂੰ ਬੇਨਤੀ ਕਰਦਾ ਜਿਹੜੇ ਗਰੁੱਪਾਂ ਦੇ ਵਿੱਚ ਲੱਗਿਆ ਹੋਇਆ, ਜੇ ਤੁਹਾਥੋਂ ਆਪ ਤੋਂ ਕੁਝ ਨਹੀਂ ਹੁੰਦਾ ਨਾ ਤਾਂ ਤੁਸੀਂ ਏਸੀਆਂ ਦੇ ਵਿੱਚ ਬਹਿ ਕੇ ਗੱਲਾਂ ਕਰ ਰਹੇ ਦਾ ਸਾਨੂੰ ਸਾਨੂੰ ਪਤਾ ਹੀ ਨੰਗੇ ਪਿੰਡ ਕਬੂਤਰ ਪਾਉਣੇ ਆ, ਤੁਸੀਂ ਭਾਦੋ ਦੇ ਵਿੱਚ ਬਹਿ ਕੇ ਤੁਸੀਂ ਏਸੀਆਂ ਦੇ ਵਿੱਚ ਬੈਠੇ ਭਾਲ ਦੋ, ਓਲਾ ਮਾਰ ਕੇ ਵੀ ਏਸੀਆਂ ਵਿੱਚ ਕਬੂਤਰ ਮਰੇ ਵੀ ਨਹੀਂ ਚੱਕਦੇ ਤੁਸੀਂ।
ਮਾੜਾ ਜਿਹਾ ਮੂੰਹ ਬੰਦ ਕਰਿਆ ਕਰ।
ਨਹੀਂ ਨਹੀਂ, ਗਲਤ ਗੱਲ ਆ ਬਾਈ ਜਿਹੜਾ ਹੈਗਾ ਇਹ ਤਾਂ ਫਿਰ।
ਕਿਸੇ ਨੂੰ ਐਵੇਂ ਕਿੰਤੂ ਪਰੰਤੂ ਨਹੀਂ ਕਰਨੀ, ਜਦੋਂ ਕੋਈ ਜੇ ਕਿਸੇ ਮਨ ਨੂੰ ਠੇਸ ਪਹੁੰਚੀ ਨਾ ਤਾਂ ਉਹ ਆਪਦੀ ਪਹੁੰਚੀ ਜਾਵੇ, ਪਰ ਸਾਡੇ ਤੇ ਕਿੰਤੂ ਪਰੰਤੂ ਨਾ ਕਰੋ ਵੀਰ, ਮੈਂ ਬੇਨਤੀ ਕਰਦਾ।
ਹਾਂਜੀ ਬਾਈ ਪੰਨੂ ਮਾਣੂਕੇ ਬਾਈ ਕੀ ਕਹਿਣਾ ਚਾਹੁੰਦੇ ਹੋ ਬਾਜੀ ਬਾਰੇ ਬਾਈ?
ਹਾਂ, ਇੱਕ ਬਾਈ ਉਹਨੇ ਹੋਰ ਬੇਨਤੀ ਕਰਦੇ ਯਾਰ ਬਾਈ, ਬਹੁਤ ਬਹੁਤ ਧੰਨਵਾਦ ਬਾਈ ਵਰਗਾਂ ਦਾ, ਗੋਰੇ ਵਰਗਾਂ ਦਾ, ਖਿੜਕੀ ਕਲੱਬ ਦਾ, ਨਿੱਕੂ ਵਰਗਾਂ ਦਾ, ਬਾਈ ਦੀਪੇ ਸੰਘੇ ਵਰਗਾਂ ਦਾ,
ਬਾਜੀ ਐਨ ਇੱਕ ਨੰਬਰ ਆ ਜੀ ਪੂਰੀ ਸਿਰੇ।
ਜੀ ਬਾਈ।
ਕਿਉਂਕਿ ਉਹਨਾਂ ਨੇ ਬਾਈ ਰੂਲਾਂ ਮੁਤਾਬਕ ਪੰਜਾਬ ਦੀ ਕਮੇਟੀ ਦੇ ਮੁਤਾਬਕ ਉਹਨਾਂ ਨੇ ਬਾਜੀ ਕਰਾਈ ਆ। ਅਸੀਂ ਇਹਨਾਂ ਨੂੰ ਕਿਹਾ ਵੀ ਵਾਧਾ ਬਾਈ ਬਿਲਕੁਲ ਬੰਦ ਹੋਣਾ ਚਾਹੀਦਾ, ਇਹਨਾਂ ਨੇ ਬਾਈ ਉਹਨਾਂ ਨੇ ਸਿਖਰ ਚੜਾਇਆ।
ਤੇ ਵਾਧਾ ਬੰਦ।
ਘੁੰਗਰੂ ਵਾਲੇ ਬਾਈ ਗੱਲ ਜਿਹੜੀ ਚੱਲੀ ਸੀ, ਜਿਹੜੇ ਰੂਲ ਬਣੇ ਯਾਰ ਉਹਨੇ ਸਾਰੇ ਫੋਲੋ ਕੀਤੇ ਆ ਬਾਈ।
ਜਿਹੜੇ ਰੂਲ ਬਣੇ ਸੀ ਲਾਗੂ ਹੋਏ, ਸਾਰੇ ਲਾਗੂ ਹੋਏ।
ਇਹਨਾਂ ਬਹੁਤ ਬਹੁਤ ਧੰਨਵਾਦ ਤੇ ਇਹਨਾਂ ਲਈ ਕਲੈਪਿੰਗ ਹੋਣੀ ਚਾਹੀਦੀ ਬਾਈ ਸਾਰਿਆਂ ਲਈ ਯਾਰ।
ਧੰਨਵਾਦ
ਲੋਕਾਂ ਦਾ ਵੀ ਧੰਨਵਾਦ ਵੀਰੇ ਜਿਨ੍ਹਾਂ ਨੇ ਸਾਥ ਦਿੱਤਾ।
ਇਹ ਬਾ ਇਹ
ਇਹ ਬਾਜੀ ਤੋਂ ਤੁਰਨੇ ਰੂਲ ਸਾਰੇ ਹੁਣ।
ਬਾਈ, ਉਹਨਾਂ ਖਿਡਾਰੀਆਂ ਦਾ ਵੀ ਧੰਨਵਾਦ ਜਿਹੜਾ ਨੇ ਸਾਥ ਦਿੱਤਾ ਤੇ ਰੂਲਾਂ ਨੂੰ ਮੰਨਿਆ ਬਾਈ।
ਜਿਨ੍ਹਾਂ ਨੇ ਮੰਨੇ ਆ ਉਹਨਾਂ ਦਾ ਵੀ ਬਾਈ ਧੰਨਵਾਦ ਹੀ ਆ। ਹੁਣ ਰੂਲ ਇੱਥੋਂ ਤੁਰ ਪੈਣੇ ਅੱਜ ਤੋਂ, ਇਹ ਬਾਜੀ ਤੋਂ ਇੱਥੋਂ ਤੁਰ ਪਏ ਰੂਲ ਹੁਣ।
ਬਾਈ ਪੰਨੂ ਪੰਨੂ ਮਾਣੂਕੇ ਬਾਈ ਤੁਸੀਂ ਬਾਜੀ ਬਾਰੇ ਕੀ ਕਹਿਣਾ ਚਾਹੁੰਦੇ ਹੋ ਬਾਈ?
ਹਾਂਜੀ ਹਾਂਜੀ
ਜਿਵੇਂ ਜਾਂਟੀ ਨੇ ਸੁਝਾਅ ਦਿੱਤਾ ਤਾਂ ਤੁਸੀਂ ਵੀ ਕੋਈ ਆਪਦਾ ਸੁਝਾਅ ਦਿਓ ਬਾਈ।
ਖੁੱਲ ਕੇ ਲੈਣ ਤੇ ਇੱਥੇ ਪਿੰਡ ਵਾਲਿਆਂ ਨੂੰ, ਪਿੰਡ ਵਾਲਿਆਂ ਨੇ ਲਵਾਈ ਬਾਈ ਆ ਕਮੇਟੀ, ਸਾਡੀ
ਬਾਜੀ ਬਾਈ ਜੀ ਇੱਕ ਨੰਬਰ ਆ ਜੀ।
ਕੋਈ ਨਹੀਂ ਕੋਈ ਨਹੀਂ, ਪਾਈਆਂ ਨੇ ਸੁਣ ਲੈਣ ਦੇ,
ਕਮੇਟੀ ਵਾਲਿਆਂ ਨੂੰ। ਗਾਣਾ ਗੁਣਾ ਚੱਲ ਜਾ ਦੀ ਬਾਜ ਘਟਾ ਲਈ ਪਹਿਲਾਂ
ਸੁਣ ਲੈਣ ਦੇ ਪੰਨੂ ਨੂੰ ਦੇ
ਉਹ ਬਾਈ ਉਹ ਬੇਨਤੀ ਆ ਸਾਰਿਆਂ ਨੂੰ, ਫੋਨ ਜਮਾਂ ਹੀ ਸਾਇਲੈਂਟ ਕਰ ਲਓ, ਜੇਬਾਂ 'ਚ ਹੀ ਪਾ ਲਓ ਯਾਰ ਫੋਨ।
ਬਾਈ ਫੋਨ ਸਾਇਲੈਂਟ ਕਰ ਬਾਈ ਬਣ ਕੇ। ਹਾਂ ਬਾਈ ਮੰਨੂ ਪੰਨੂ ਜੀ
ਬਾਜੀ ਬਾਈ ਜੀ ਇੱਕ ਨੰਬਰ ਆ, ਸਾਰੇ ਜਿੰਨੇ ਭਰਾਵਾਂ ਦੇ ਸੰਯੋਗ ਨਾਲ ਹੋਈ ਆ ਜੀ।
ਜੀ ਬਾਈ
ਤੇ ਦੂਜਾ ਨੰਬਰ ਆ ਜਾਂਟੀ ਨੇ ਵਧੀਆ ਗੱਲ ਕਹੀ ਆ ਜੀ।
ਜੀ ਬਾਈ।
ਤੇ ਨਾਲ ਇਹ ਆ ਜੀ ਗੱਲ, ਜਿਵੇਂ ਪਿੰਡ ਵਾਲੇ ਕਹਿੰਦੇ ਆ ਸਾਰੇ ਸੰਯੋਗ ਨਾਲ ਬਾਜੀ ਛੁੱਟੀ ਆ, ਸਾਰਿਆਂ ਨੇ ਵਧੀਆ ਜੀ ਦੋ ਵਜੇ ਤੱਕ ਬਾਰਾਂ ਵਜੇ ਤੱਕ ਲੋਕਾਂ ਨੇ ਕਬੂਤਰ ਫੜੇ ਆ, ਪੂਰੀ ਇੱਕ ਨੰਬਰ ਬਾਜੀ।
ਹੂੰ ਹੂੰ ਜੀ ਬਾਈ।
ਸਪੋਰਟ ਵੀ ਪੂਰੀ ਕੀਤੀ ਪਿੰਡ ਵਾਲਿਆਂ ਨੇ ਜੀ।
ਮਤਲਬ ਕਿ ਸਵਾਦ ਆ ਗਿਆ ਬਾਜੀ ਵੇਖਣ ਦਾ।
ਪੂਰਾ ਪੂਰਾ ਬਾਈ ਆਵੇ ਦਮ ਤੇ ਕਰਾਉਂਦਾ ਯਾਰ
ਹਾਂਜੀ ਪੂਰਾ ਜੀ। ਬਾਕੀ ਸਾਰਿਆਂ ਨਾਲੋਂ ਵੱਡਾ
ਹੁਣ
ਬਾਜੀ,
ਸੰਯੋਗ ਸਾਨੂੰ ਗੋਰੇ ਦਾ ਭਰਾ ਦਾ,
ਜਿੱਥੇ ਜੀ ਇਹ ਗੋਰੇ ਭਾਈ ਦੀ ਸਹਿਮਤੀ ਹੈ, ਚਾਹੇ ਦਸ ਦਿਨ ਉੱਡੀ ਜਾਣ, ਚੱਲ ਕਿਸੇ ਨੂੰ ਕੋਈ ਚੈਂਤੂ ਪਰੰਤੂ ਨਹੀਂ, ਬਾਹਰਲਾ ਲੋਕ ਕਿਉਂ ਕਵੇ ਕੋਈ, ਜਦੋਂ ਪਿੰਡ ਵਾਲਿਆਂ ਨਾਲ ਨਹੀਂ
ਉੱਡੀ ਜਾਵੇ ਉੱਡਦੀ ਹੈ ਯਾਰ।
ਦੋ ਤਿੰਨ ਦਿਨ ਹੋ ਗਏ ਪਰ
ਕਿਸੇ ਨੂੰ।
ਠੀਕ ਹੈ ਠੀਕ ਹੈ ਬਾਈ।
ਰਹਿੰਦੇ ਨੂੰ ਗੋਰੇ ਦਾ ਪੂਰਾ ਜੀ ਧੰਨਵਾਦ ਦਿਲੋਂ।
ਬਾਈ ਪ੍ਰਗਟ ਮੂਸਾ
ਹਾਂ ਪ੍ਰਗਟ ਆ ਇੱਧਰ ਬਈ, ਆ ਜਾ ਆ ਜਾ ਆ ਜਾ।
ਪ੍ਰਗਟ ਬਾਈ ਉਰੇ ਆ ਜਾ।
ਆਪਣੇ ਕੋਲੇ ਟੌਪ ਤੋਂ ਟੌਪ ਖਿਡਾਰੀ ਨੇ ਬਾਈ। ਇਹਨੂੰ ਮਿਲਾਉਣਾ ਤੁਹਾਨੂੰ ਪ੍ਰਗਟ ਮੂਸੇ ਵਾਲੇ ਨਾਲ।
ਅੱਗੇ ਆ ਜਾਓ ਬਾਈ।
ਬਾਈ ਪ੍ਰਗਟ, ਤੇਰੀ ਗੇਮ ਵੀ ਬਹੁਤ ਸੋਹਣੀ ਹੈ, ਕਬੂਤਰ ਬਹੁਤ ਸੋਹਣੇ ਉੱਡਦੇ ਆ। ਕੌਣ ਆ ਉਸਤਾਦ ਆਪਣਾ ਇਹ ਬਾਈ?
ਹੈਲੋ
ਲਿੰਦਰ ਘਰਾਣਾ।
ਲਿੰਦਰ ਘਰਾਂਗਣਾ ਉਸਤਾਦ ਹੈ। ਬਾਈ ਜੀ, ਤੁਹਾਨੂੰ ਇੱਥੋਂ ਕਿੰਨੇ ਕਿਲੋਮੀਟਰ ਵਾਟ ਪੈਂਦਾ ਹੋਊ ਪਿੰਡ ਇਹ?
ਸੌ ਤੋਂ ਪਲੱਸ ਹੀ ਪਏ।
ਸੌ ਪਲੱਸ ਤੋਂ ਹੀ ਖਿਡਾਰੀ ਆਏ ਹੋਏ ਨੇ ਬਾਈ। ਪ੍ਰਗਟ ਬਾਈ, ਬਾਜੀ ਤੁਸੀਂ ਦੇਖੀ ਹੈ ਬਰਕੰਦੀ ਪਿੰਡ ਦੀ, ਕਿਵੇਂ ਲੱਗਦੀ ਤੁਹਾਨੂੰ ਬਾਜੀ? ਕੋਈ ਤੁਹਾਡਾ ਮਨ ਦਾ ਸੁਝਾਅ ਹੋਵੇ, ਇਹ ਨਹੀਂ ਵੀ ਜਿਵੇਂ ਆ ਦੂਜੇ ਖਿਡਾਰੀ ਬੋਲ ਕੇ ਇਹਨਾਂ ਤੋਂ ਬੋਲ ਕੇ, ਆਪਦੇ ਦਿਲ ਦਾ ਜਮਾ ਐ ਦਿਲ ਦੀ ਅੰਦਰੋਂ ਆਵਾਜ਼ ਨਿਕਲੇ ਵੀ
ਹੋਰ ਵੀ ਹੈਗੇ ਸੀ ਇੱਕ
Prince, Prince,
ਦਿਲੋਂ ਮੈਂ ਕਹਿਣਾ ਚਾਹਣਾ ਹੈਗਾ ਵੀ ਆਹ ਚੀਜ਼।
Prince,
ਬਾਈ ਕਈ ਸਾਲ ਹੋ ਗਏ ਮੈਨੂੰ ਆਉਂਦੇ
ਹਾਂ, ਉਹਨਾਂ ਦਾ ਦਿਮਾਗ ਖੋਲ ਜੀ, ਉਹਨੂੰ ਵੀ ਪਾਈ ਜਾਂਦਾ ਵੀਡੀਓ
ਜੀ ਬਾਈ,
ਨੇ ਬਾਜੀ ਤੇ।
Prince.
ਬਾਜ਼ੀਆਂ ਹੋਰ ਵੀ ਬਹੁਤ ਛੱਡਦੇ ਆਪਾਂ ਦੂਸਰੇ ਵਾਲੀਆਂ,
ਜੀ ਬਾਈ, ਜੀ ਬਾਈ,
ਬਾ ਬਾ ਠੀਕ ਹੈ, ਉਹਨੇ ਬਿਜਲੀ ਦਾ ਕੰਮ ਕਰ
ਜਿੰਨਾ ਕੁ ਬਹੁਤ ਪੈਂਦਾ ਉਨੀਆਂ ਕੁ ਛੱਡਦੇ ਆ, ਪਰ ਜਿਹੜੀ ਇਹ
ਜੀ
ਕਰਦੇ ਆ ਗੱਲ ਬਾਈ ਹੁਣ
ਬਾਜੀ ਹੈ
ਜੀ ਬਾਈ,
ਮੇਰਾ ਭਰਾ ਕਹਿੰਦਾ ਕਰਦਾ।
ਆਏ ਸਾਲ ਹੀ ਆਉਣਾ ਮੈਂ।
ਜੀ ਬਾਈ,
ਪਿਛਲੇ ਸਾਲ ਵੀ ਆਇਆ ਤੇ ਸਿਰ 'ਚ ਵੀ ਆਪਣਾ ਕਬੂਤਰ ਉੱਡਿਆ।
ਹਾਂ ਜੀ
ਚਲੋ
ਸਵਾਦ ਹੀ ਵੱਖਰਾ
ਬਾਈ,
ਜਿੱਤ ਹਾਰ ਕਰਮਾਂ ਦੀ ਹੈ ਬਾਈ।
ਇਹਦਾ।
ਜੀ ਬਾਈ,
ਉਹ ਕੀਪਾ ਗੱਡੀ 'ਚ ਬੈਠਾ ਯਾਰ।
ਠੀਕ ਹੈ ਜੀ। ਜਿਹੜੀ ਬਾਜੀ ਇਹ ਕਰਾਉਂਦੇ ਆ ਬਹੁਤ ਚੰਗੀ ਬਾਜੀ ਕਰਾਉਂਦੇ ਆ।
ਹਾਂ ਹਾਂ, ਜਮਾ ਨਜ਼ਾਰਾ
ਬਾਕੀ ਸਹਿਯੋਗ ਆ ਬਾਈ ਪਿੰਡ ਦਾ ਤੇ ਬਾਕੀ ਗੋਰੇ ਦਾ ਸਹਿਯੋਗ ਆ ਪਿੰਡ 'ਚ ਬਾਈ, ਕੋਈ ਰੋਕ ਟੋਕ ਕਿਤੇ ਭੋਰਾ ਵੀ ਨਹੀਂ।
ਸਹਿਚਾਰ ਹੈ ਗੋਰੇ ਦਾ ਯਾਰ ਹਨਾ ਪਿੰਡ 'ਚ ਬਹੁਤ ਜ਼ਿਆਦਾ ਹੈ।
ਵੀ ਬੰਦੇ ਦਾ ਪ੍ਰੇਮ ਹੀ ਹੁੰਦਾ ਬਾਈ ਵੀ ਹਰੇਕ ਦੇ ਕੋਠੇ ਤੇ ਚੜਾਉਣਾ ਜਾਂ ਕੋਈ ਕਰਨਾ।
ਕੈਪਟਨ ਗੋਰੇ ਦੀ ਕੈਪਟਨ ਅਮਰਿੰਦਰ ਜਿੰਨੀ ਚੜਾਈ ਹੈ, ਜਿਹਨੂੰ ਮਰਜ਼ੀ ਜਾ ਕੇ ਕਹਦੇ ਵੀ ਬਾਹਰ ਖੋਲ ਦਿੰਦਾ ਅਗਲਾ ਵੀ ਗੋਰੇ ਨੇ ਭੇਜਿਆ।
ਹਾਂ ਕਹਿ ਦਿੰਦੇ ਬਾਈ। ਹਾਂ
ਹਾਂ, ਗੋਰਾ ਨਾ ਕਮਾਈ ਬੈਠਾ, ਗੋਰਾ ਬਹੁਤ ਚੜਾਈ ਹੈ ਤੇਰੀ ਬਾਈ।
ਬਾਕੀ ਹਰੇਕ ਬੰਦੇ ਦੀ ਬਾਈ ਦੁੱਖ ਸੁੱਖ ਪੁੱਛਣਾ ਵੀ ਜ਼ਰੂਰੀ ਹੈ, ਪੁੱਛਦਾ ਹਰੇਕ ਦਾ।
ਲਓ ਵੀ ਨੋਟ ਕਰ ਲਓ, ਜਿਹੜੇ ਨੇੜੇ ਤੇੜੇ ਦੇ ਐਮਐਲਏ ਆ, ਖਤਰਾ ਤੁਹਾਨੂੰ ਬਾਈ।
ਜਿੱਥੇ ਕਬੂਤਰ ਬਹਿ ਜਾਂਦਾ ਸੀ ਰਾਤ ਨੂੰ ਬਾਈ, ਉੱਥੋਂ ਲਾਏ ਆ
ਤੇ ਕਬੂਤਰਾਂ ਵਾਲੇ ਦੀ ਵੋਟ ਵਾਲੀ ਹੈ, ਜੇ ਗੋਰਾ ਐਮਪੀ ਉੱਠ ਖੜਿਆ ਉਹੀ ਜਿੱਤ ਜੂਗਾ।
ਤੇ ਤਿੰਨ ਤਿੰਨ ਵਜੇ ਤੱਕ ਛਾਤਰੀਆਂ ਲੱਗੀਆਂ ਰਹੀਆਂ ਕੱਲ ਬਾਈ ਰਾਤ ਨੂੰ
ਪੰਜਾਬ ਦੀ ਕਮੇਟੀ ਦਾ ਸਾਥ ਦਿੱਤਾ, ਗੱਲ ਹੀ ਨਹੀਂ ਕੋਈ।
ਜੀ ਬਾਈ।
ਆ ਜਾ ਪ੍ਰਿੰਸ, ਆ ਜਾ ਆ ਜਾ।
ਤਿੰਨ ਵਜੇ ਤੱਕ ਵੀ ਕਿਸੇ ਨੇ ਰੋਕਿਆ ਨਹੀਂ।
ਆ ਪ੍ਰਿੰਸ ਨਾਲ ਕਰਾ ਗੱਲਬਾਤ ਮਾਣੋ ਕੇ।
ਬਾਈ ਪ੍ਰਗਟ ਮੂਸੇ ਨੇ ਵੀ ਬਹੁਤ ਵਧੀਆ ਬਾਜੀ ਨੂੰ ਸਲਾਹ ਹੈ। ਪ੍ਰਿੰਸ ਬਾਈ, ਕੀ ਹਾਲ ਚਾਲ ਨੇ?
ਠੀਕ ਆ ਬਾਈ। ਵਧੀਆ ਵਧੀਆ ਵੀਰੇ, ਤੁਸੀਂ ਦੱਸੋ ਜੀ।
ਹੋਰ ਠੀਕ ਠਾਕ? ਮਾੜਾ ਜਿਹਾ ਉੱਚੂ ਬੋਲੀ ਵੀਰ ਬਣ ਕੇ ਚੰਗਾ।
ਹਾਂਜੀ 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 ਬਾਈ।
ਤੇ ਕਿਵੇਂ ਲੱਗੀ ਬਾਜੀ ਬਰਕੰਦੀ?
ਬਾਜੀ ਬਾਈ ਪੂਰੀ ਟੌਪ ਆ ਬਾਈ, ਪ੍ਰਬੰਧ ਵੀ ਪੂਰਾ ਵਧੀਆ ਬਾਜੀਆਂ ਦਾ।
ਜੀ ਬਾਈ,
ਤੇ ਰਾਤ ਕਬੂਤਰ ਵੱਡਾ ਬਾਈ ਉਧਰ ਕੋਈ ਭੁਲੇਖਾ ਪੈ ਗਿਆ ਸੀ, ਬਾਈ ਨੂੰ ਫੋਨ ਕੀਤਾ, ਪਹਿਲੇ ਬੋਲ ਬਾਈ ਆਪਣੇ ਨਾਲ ਗਏ ਆ।
ਜੀ ਬਾਈ।
ਹਾਂਜੀ ਹਾਂਜੀ ਬਾਜੀ ਬਾਈ ਬਾਈ ਪੂਰੀ ਬਾਈ ਪੂਰੀ ਬਾਜੀ ਵਧੀਆ ਹੋਈ ਹੈ ਜੀ, ਪਿੰਡ ਵਾਲਿਆਂ ਦਾ ਬਹੁਤ ਸਾ- ਸਾਥ ਹੈ ਜੀ।
ਨਹੀਂ ਯਾਰ, ਪਿੰਡ 'ਚ ਤਾਂ ਗੋਰੇ ਦੀ ਕੈਪਟਨ ਜੀ ਨਹੀਂ ਚੜਾਈ ਯਾਰ। ਊਂ ਵੀ ਏਰੀਏ 'ਚ ਵੀ ਚੰਗੀ ਬਣੀ ਹੈ ਗੋਰੇ ਦੀ, ਪਰ ਪਿੰਡ 'ਚ ਤਾਂ ਯਾਰ ਬਾਈ ਐਂ ਹੀ ਲੱਗਦਾ ਵੀ ਗੋਰੇ ਦਾ ਘਰ ਇਹ ਨਹੀਂ, ਸਾਰਾ ਪਿੰਡ ਹੀ ਘਰ ਹੈ ਯਾਰ, ਜਿਹਦੇ ਮਰਜ਼ੀ ਵੜ ਜਾਈਏ ਗੋਰੇ ਦਾ ਨਾਂ
ਹਾਂਜੀ ਹਾਂਜੀ ਬਾਈ ਹਾਂਜੀ, ਸਹੀ ਗੱਲ ਹੈ ਜੀ।
ਨਹੀਂ ਬਾਕੀ ਇਹ ਬਾਈ ਡਾਕਟਰ ਮਾਣੂ ਦੇ ਪ੍ਰਿੰਸ ਮਾਣੂ ਕਹਿੰਦਾ ਵੀ ਬਹੁਤ ਬਹੁਤ ਧੰਨਵਾਦ ਆ ਹਨਾ।
ਲੈ ਕੇ ਕੋਈ ਬੁਲਾਉਂਦੇ ਨਹੀਂ ਯਾਰ। ਜੀ ਬਾਈ,
ਵੈਸੇ ਸਾਰਿਆਂ ਨੇ ਘੁੰਗਰੂ ਵਾਲੇ ਰੂਲ ਮੰਨਿਆ, ਪਰ ਇਹਨਾਂ ਦੇ ਕਬੂਤਰ ਵੀ ਥੋੜੇ ਅੱਤੜ ਸੀ ਵਿਚਾਰਾ ਇਹਨਾਂ ਨੇ, ਪਰ ਸਾਡੇ ਕਹਿਣ ਤੇ ਮੁਤਾਬਕ ਘੁੰਗਰੂ ਲਾਇਆ, ਇਹਨਾਂ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ।
ਜੀ ਬਾਈ, ਜੀ ਬਾਈ।
ਤੇ ਘੁੰਗਰੂ ਮੇਰੇ ਭਰਾ ਯਾਰ ਹੋਰਾਂ ਨੂੰ ਵੀ ਬੇਨਤੀ ਆ ਵੀ ਪੰਜਾਬ ਦੀ ਕਮੇਟੀ ਦਾ ਸਾਥ ਜ਼ਰੂਰ ਦਿਓ ਬਾਈ, ਜਿਨ੍ਹਾਂ ਦੇ ਲੱਗਿਆ ਲਾਓ, ਅਸੀਂ ਵੀ ਲਾਏ ਆ ਬਾਈ ਸਾਰਿਆਂ ਨੇ ਯਾਰ।
ਵੀ ਘੁੰਗਰੂ ਬਾਈ ਯਾਰ ਇੱਕ ਜਾਂਟੀ, ਮੈਂ ਇੱਕ ਗੱਲ ਕਹਿਣਾ ਚਾਹਣਾ ਵੀ ਕਬੂਤਰ ਬਾਜ਼ ਜਿਹੜੇ ਕਬੂਤਰ ਬਾਜ਼ਾਂ ਦੀ ਤਰ੍ਹਾਂ ਰਹੋ ਯਾਰ, ਮੋਹ ਪਿਆਰ ਨਾਲ ਰਹੋ।
ਹਾਂ
ਹਾਂਜੀ ਹਾਂਜੀ
ਦੂਜੀ
ਮੋਹ ਭਰਿਆ।
ਗੇਮ ਨੂੰ ਗੇਮ ਰੱਖੋ।
ਗੱਲ, ਜੇ ਰੂਲ ਇੱਕ ਖਾਤਰ ਬਣਦਾ ਸਾਰਿਆਂ ਖਾਤਰ ਹੀ ਹੈ ਬਾਈ।
ਹਾਂਜੀ ਹਾਂਜੀ ਹਾਂਜੀ।
ਜੇ ਹਾਰਦੇ ਹੋ ਨਾ ਜਦੋਂ ਚੀਕਾਂ ਨਾ ਮਾਰਿਆ ਕਰੋ, ਜਿੱਤਦੇ ਹੋ ਲਲਕਾਰੇ ਨਾ, ਮਹਾਰਾਜ ਦਾ ਸ਼ੁਕਰ ਗੁਜ਼ਾਰਿਆ ਕਰੋ।
ਸਹੀ ਗੱਲ ਹੈ ਬਾਈ।
ਇਹ ਤਾਂ ਯਾਰ ਜਿੱਤ ਹਾਰ ਤਾਂ
ਹਾਂਜੀ
ਜਿੱਤ ਹਾਰ ਪ੍ਰਮਾਤਮਾ ਦੀ ਹੈ ਬਾਈ, ਕਰਮਾਂ ਦੀ ਹੈ।
ਬਣਨਾ ਹੀ ਆ ਬਾ, ਜਿੱਤਣ ਦਾ ਅੱਜ ਸਾਰੀ ਆਏ ਇੱਥੇ, ਜਿੱਤਣ ਦਾ ਹੁਣ ਜਿਹੜੇ ਲਿਖੀ ਵੀ ਆ ਨਸੀਬਾਂ 'ਚ ਨਾ।
ਸਾਰੇ ਆਏ ਬਾਈ।
ਉਹ ਗਿਆ ਨਾ ਡੱਬਾ
ਹਾਂ
ਚਲੋ ਵੀ ਮਿੱਤਰੋ, ਗੱਲ ਕਰਕੇ ਖਿਡਾਰੀਆਂ ਨਾਲ ਬਹੁਤ ਵਧੀਆ ਲੱਗਿਆ ਤੇ ਹੁਣ ਥੋੜੀ ਨਿਗਾਹ ਮਰਵਾਉਣੇ ਆ ਗੋਰੇ ਦੀ ਟੀਮ ਤੇ।
ਹੁਣ ਕਹ ਜਲਦੀ ਆ।
ਗੋਰਾ, ਗੋਰੇ ਦੇ ਸਾਥੀ ਸਾਰੇ ਆਜੋ ਗੋਰਾ, ਖੜੋ ਬਾਈ ਬਣ ਕੇ ਹੋ ਲੈਣ ਚ।
ਆ ਟੀਮ ਆ ਬਾਈ ਸਾਰੀ ਮੇਰੀ, ਆ ਜਾਓ ਵੀ ਮੁੰਡਿਓ, ਆ ਜਾਓ। ਬਰਕੰਦੀ ਦੀ ਟੀਮ ਬਹੁਤ ਤਕੜੀ ਆ ਆ ਸਾਰੀ।
ਸਾਰੇ ਕਲੱਬ ਵਾਲੇ ਹੋ ਜਾਓ ਭਰਾ ਬਣੇ ਯਾਰ।
Only club.
ਆ ਵੀ ਚਾਚਾ
ਖੜ ਜਾ ਇੱਥੇ।
ਸੀਰੇ
ਆ ਬਈ ਆ।
ਆ ਗੋਰੇ ਦੇ ਪ੍ਰਬੰਧਕ ਟੀਮ ਹੈ ਬਾਈ ਸਾਰੀ।
ਮਾੜਾ ਮਾੜਾ ਇੱਥੇ ਖੁੱਲ ਜੇ ਨਾ ਤਾਂ ਬੜਾ ਵਧੀਆ।
ਇੱਕ ਬੰਦਾ ਰਹਿ ਗਿਆ ਤੁਹਾਡੇ ਚ ਵੱਡਾ ਹਾਰਾ ਬੰਦਾ ਕਿੱਧਰ ਗਿਆ? ਆ ਸੀ, ਆ ਗਿਆ ਸੀਰਾ, ਆ ਗਿਆ ਸੀਰਾ।
ਚੰਦਰਾ ਕਿੱਧਰ ਗਿਆ?
ਕੀ ਹਾਲ ਨੇ? ਆ ਜਾ ਉਰੇ, ਆ ਜਾ, ਬਸ ਤੈਨੂੰ ਭਾਲਦੇ ਸੀ।
ਆ ਜਾ ਯਾਰ, ਚੰਨਾ ਵੀ ਰਹਿ ਗਿਆ ਸਾਡਾ।
ਤੂੰ ਹੀ ਰਹਿੰਦਾ। ਚੰਨਾ ਰਹਿ ਗਿਆ, ਚੰਨਾ
ਆ ਇਧਰ ਚੰਨਾ ਰਹਿ ਗਿਆ ਸਾਡਾ ਯਾਰ, ਚੰਨੇ ਦਾ ਮੁੰਡਾ ਕਰ ਲੋ।
ਅਸੀਂ ਤਾਂ ਭਰਾਵਾ ਦੋਵੇਂ ਪਿਓ ਪੁੱਤ ਆ ਅਸੀਂ ਤਾਂ।
ਹਾਂ, ਆ ਵੀ ਪਿਓ ਪੁੱਤ ਆ ਖੜਾ ਕਹੋ ਪਿੱਛੇ ਵੀ ਪਿਓ ਪੁੱਤ ਆ।
ਪਿਓ ਪੁੱਤ, ਐਡਾ ਜਵਾਕ ਹੈ ਤੇਰਾ ਓਏ।
ਆਹ ਤੇ ਆਹ ਦੋਵੇਂ ਭਰਾ ਭਰਾ, ਠੀਕ ਹੈ।
ਠੀਕ ਹੈ ਬਾਈ,
ਆ ਵੀ ਦੋਵੇਂ ਪਿਓ ਪੁੱਤ ਯਾਰ ਦੋਵੇਂ।
ਤੂੰ ਵੀ ਦੱਸ ਦੇ ਵੀ ਤੂੰ ਕਦੇ।
ਬਾਈ ਜੀ ਬਹੁਤ ਬਹੁਤ ਧੰਨਵਾਦ। ਸਾਰਿਆਂ ਨਾਲੋਂ ਵੱਡੀ ਬਾਜੀ ਦੀ ਸਫਲਤਾ ਦਾ ਕਾਰਨ ਇਹ ਹੈ ਵੀ ਸਾਰੇ ਪਿੰਡ ਦਾ ਸੰਯੋਗ ਸਾਡੇ ਨਾਲ ਹੈ।
ਹੂੰ ਜੀ ਬਾਈ ਗੋਰੇ,
ਜਿਹਦੇ ਮਰਜ਼ੀ ਫੋਨ ਕਰ ਦਈਏ ਅਸੀਂ, ਫੋਨ ਦੀ ਵੀ ਲੋੜ ਨਹੀਂ ਯਾਰ, ਕਹਿ ਦਈਏ ਨਾ ਜਾ ਕੇ ਕਹਿ ਦਿਓ ਵੀ ਅਸੀਂ ਕਿਹਾ ਯਾਰ ਵੀ ਉਹ ਕਹਿੰਦੇ ਵੀ ਹਾਂ ਚੜ ਜਾਓ ਕੋਈ।
ਜੀ ਬਾਈ ਗੋਰੇ। ਨਹੀਂ ਬਾਈ, ਸਾਰੇ ਬੰਦਿਆਂ ਨੂੰ ਤਕਰੀਬਨ ਸਾਰੇ ਹੀ ਤੇਰੇ
ਬਾਜੀ ਦੀ ਸਫਲਤਾ ਦੇ ਵਿੱਚ ਸਾਰੇ ਸਾਡੇ ਪਿੰਡ ਦਾ, ਸਾਰੀ ਪੰਚਾਇਤ ਦਾ, ਸਾਰੇ ਨਗਰ ਦਾ, ਸਾਰੇ ਬੰਦਿਆਂ ਦਾ, ਬੁੱਢੀਆਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ।
ਜਮਾ। ਜੀ ਜੀ ਬਾਈ, ਜੀ ਬਾਈ,
ਬਾਜੀ ਦੀ ਸਫਲਤਾ ਦਾ ਸਭ ਤੋਂ ਵੱਡਾ ਕਾਰਨ ਇਹ ਹੈ ਵੀ ਪਿੰਡ ਦੇ ਲੋਕ ਸਾਡੇ ਇੰਜੋਏ ਕਰਦੇ ਆ ਬਾਜੀ।
ਜੀ ਬਾਈ, ਜੀ ਬਾਈ,
ਸਾਨੂੰ ਤਾਂ ਬਾਈ ਜੀ ਪੁੱਛਣ ਲੱਗ ਜਾਂਦੇ ਆ, ਇਸ ਵਾਰੀ ਪੁੱਛਣਾ ਪੈ ਗਈ ਸੀ ਸਾਨੂੰ ਬਾਜੀ ਦੀ।
ਜੀ ਜੀ ਬਾਈ,
ਪਹਿਲੀ ਬਾਜੀ ਸਾਡੇ ਪਿੰਡ ਕੈਂਸਲ ਹੋ ਗਈ।
ਜੀ ਬਾਈ,
ਹੁਣ ਤਾਂ ਸਾਨੂੰ ਜਿੰਨੇ ਆ ਅਸੀਂ ਸਾਰੇ ਆ ਨਾ, ਸਾਨੂੰ ਪਿੰਡ ਵਿੱਚ ਦੀ ਕੋਈ ਲੰਘਣ ਨਹੀਂ ਦਿੰਦਾ ਸੀ।
ਜੀ ਜੀ ਬਾਈ।
ਬੰਦਿਆਂ ਨੇ ਪੁੱਛਣਾ ਹੀ ਪੁੱਛਣਾ ਸੀ, ਬੁੜੀਆਂ ਪੁੱਛਦੀਆਂ ਸੀ ਹੈ ਵੇ ਪੁੱਤ ਬਾਜੀ ਕਦੋਂ ਆ ਤੁਹਾਡੀ।
ਯਾਰ ਬਹੁਤ ਚਾਅ ਹੈ ਗੋਰੇ, ਤਕਰੀਬਨ ਗੋਰੇ ਤੇਰੀ ਬਣੀ ਵੀ ਵਧੀਆ, ਪਰ ਚਾਅ ਵੀ ਬਹੁਤ ਆ ਤੁਹਾਡੇ ਪਿੰਡ ਦਿਆਂ ਨੂੰ ਵੀ ਜਿਵੇਂ ਬੁੜੀਆਂ ਪੁੱਛਦੀਆਂ ਵੀ ਭਾਈ ਕਬੂਤਰ ਵਾਲੇ ਆ, ਪਾਣੀ ਪਾਣੀ ਤਾਂ ਨਹੀਂ ਨਹੀਂ ਪੀਣਾ, ਮੰਜਾ ਤਾਂ ਨਹੀਂ ਲੈਣਾ।
ਕਮਾਈ ਆ ਤੇਰੀ ਬਾਈ ਇਹ।
ਐਦਾਂ ਯਾਰ ਕਿਸੇ ਪਿੰਡ 'ਚ ਐਡਾ ਸੰਯੋਗ ਨਹੀਂ ਗਾ ਜਿੱਡਾ ਤੇਰੇ ਪਿੰਡ 'ਚ।
ਇੱਕ ਬਾਈ ਜੀ ਹੋਰ ਹੈ, ਜਦੋਂ ਅਸੀਂ ਕਬੂਤਰ ਐਂਟਰ ਕਰਦੇ ਹਾਂ, ਚਲੋ ਯਾਰ ਸਾਡੇ ਕੋਲੇ ਸਫੋਕੇਸ਼ਨ ਜ਼ਿਆਦਾ ਹੋ ਜਾਂਦੀ ਹੈ, ਸਾਡੀ ਵੀ ਮਜਬੂਰੀ ਹੈ, ਆਏ ਸਾਲ ਕਬੂਤਰ ਜ਼ਿਆਦਾ ਹੋ ਜਾਂਦੇ ਆ।
ਹਾਂ ਹਾਂ
ਤੇ ਸਾਡੇ ਪਿੰਡ ਦੇ ਬੰਦਿਆਂ ਨੇ ਤਾਂ ਸਿਫਾਰਸ਼ਾਂ ਕਰਨੀਆਂ ਕਰਨੀਆਂ, ਸਾਡੇ ਪਿੰਡ ਦੀਆਂ ਬੁੜੀਆਂ ਆਪਦੇ ਪੇਕਿਆਂ ਦੇ ਕਬੂਤਰਾਂ ਦੀਆਂ ਸਿਫਾਰਸ਼ਾਂ ਕਰਦੀਆਂ ਵੀ ਮੇਰੇ ਪੇਕਿਆਂ ਤੋਂ ਦੋ ਕਬੂਤਰ ਹੈ ਪੁੱਤ ਛੱਡਣੇ ਉਹਨਾਂ ਨੇ।
ਕਾਲਾ ਲੰਮੇ ਜਾਈ ਨਾ ਬਾਹਰ ਸੀ ਖੜੀ, ਇੱਕ ਮਿੰਟ ਗੱਲ ਕਰਾਂਗੇ।
ਠੀਕ ਹੈ ਜੀ, ਸਾਰੇ ਪਿੰਡ ਦਾ ਬਹੁਤ ਬਹੁਤ ਧੰਨਵਾਦ ਆ ਸਾਰੇ ਭਰਾਵਾਂ ਦਾ, ਅਸੀਂ ਬਹੁਤ ਚੌੜ ਚੱਪਾ ਕਰਦੇ ਆਂ, ਅਸੀਂ ਇੱਕ ਦੂਜੇ ਨਾਲ ਚੌੜ ਕਰਦੇ ਆਂ, ਪਰ ਰਹਿੰਦੇ ਅਸੀਂ ਰਲ ਮਿਲ ਕੇ ਆਂ।
ਜੀ ਬਾਈ, ਸਾਰਾ ਦਿਨ ਬਾਈ ਗੋਰੇ ਲੱਗਦੇ ਨਹੀਂ ਬਾਈ, ਬਗਾਨੇ ਪਿੰਡ ਫਿਰਦੇ ਨੇ।
ਇਹ ਭਰਾ ਤਾਂ ਹੈਗੇ ਹੈਗੇ, ਬਾਕੀ ਸਾਰੇ ਪਿੰਡ ਦੇ ਮੁੰਡੇ ਖੁੰਡੇ ਯਾਰ। ਜੇ ਕੋਈ ਸਾਨੂੰ ਬਾਹਰਲੇ ਪਿੰਡ ਦਾ ਵੇਖੇ ਉਹਨਾਂ ਨੂੰ ਐ ਲੱਗੂ ਵੀ ਹੁਣ ਵੀ ਲੜੇ, ਹੁਣ ਵੀ ਲੜੇ, ਪਰ ਅਸੀਂ ਇੰਨਾ ਇੰਜੋਏ ਕਰਦੇ ਆ, ਲੋਕ ਕਹੀ ਜਾਂਦੇ ਰਹਿੰਦੇ ਆ ਯਾਰ ਵੀ ਤੁਸੀਂ ਆਹ ਕੀ ਆ, ਪਰ ਅਸੀਂ ਇੰਨਾ ਇੰਜੋਏ ਕਰਦੇ ਆ, ਰਲ ਮਿਲ ਕੇ ਰਹਿੰਦੇ ਆ।
ਜੀ ਬਾਈ, ਜੀ ਬਾਈ।
ਕਿਆ ਬਾਤ ਆ ਯਾਰ ਸਾਰੇ ਭਰਾ। ਬਾਕੀ ਬਾਈ ਜੀ ਕਬੂਤਰਾਂ ਵਾਲਿਆਂ ਨੂੰ ਰਹਿਣ ਕੰਨਿਓ ਕੋਈ ਨੌਬਤ ਨਹੀਂ ਆਉਣ ਦਿੱਤੀ ਆ, ਸਾਡੇ ਰਘਬੀਰ ਮੈਂਬਰ ਆ।
ਗੋਰੇ ਬਾਈ ਅਰਦਾਸ ਕਰਦੇ ਆ, ਹਾਂ ਹਾਂ ਬਾਈ ਅਰਦਾਸ ਅਰਦਾਸ ਕਰਦੇ ਆ ਪ੍ਰਮਾਤਮਾ ਅੱਗੇ ਵੀ ਜਿਵੇਂ ਤੁਹਾਡੇ ਨਗਰ ਨੇ ਸੰਯੋਗ ਦਿੱਤਾ, ਗੋਰੇ ਤੁਹਾਡੀ ਟੀਮ ਨੇ ਸੰਯੋਗ ਦਿੱਤਾ ਵੀ ਵਾਹਿਗੁਰੂ ਤੁਹਾਡੀ ਟੀਮ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਤੇ ਸਾਰੇ ਭਰਾਵਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਬਾਈ ਤੁਹਾਨੂੰ, ਤੇ ਮਹਾਰਾਜ ਕਿਰਪਾ ਕਰੇ ਸਭ ਦੇ ਕਰੇ ਦੁੱਧ ਪੁੱਤ, ਠੀਕ ਹੈ ਨਾ ਬਾਈ, ਜਾਨ ਸੌਖੀ ਰੱਖੇ ਤੇ ਐਂ ਬਾਜ਼ੀਆਂ ਕਰਾਉਂਦੇ ਰਹੋ ਬਾਈ ਤੁਸੀਂ।
ਬਿਲਕੁਲ ਬਿਲਕੁਲ ਜੀ। ਆ ਨਾ ਬਾਈ ਨਾ ਸਾਡੇ ਪਿੰਡ ਦਾ ਐਡਾ ਸੰਯੋਗ ਹੈ ਯਾਰ। ਆ ਮੇਰੇ ਪਿੰਡ ਦਾ ਨਾ ਮੈਂਬਰ, ਸਾਬਕਾ ਮੈਂਬਰ ਆ, ਹੁਣ ਤਾਂ ਰਘਬੀਰ ਮੈਂਬਰ ਹੀ ਕਹਿੰਦੇ ਅਸੀਂ ਤਾਂ ਵੈਸੇ, ਠੀਕ ਹੈ।
ਜੀ ਬਾਈ, ਜੀ ਬਾਈ, ਜੀ ਬਾਈ,
ਇਹਦਾ ਕਬੂਤਰ ਸਾਡੇ ਇਹਨੂੰ ਇੰਟਰਸਟ ਮਾੜਾ ਮੋਟਾ ਹੈਗਾ, ਪਰ ਇਹਦਾ ਐਡਾ ਕੋਈ ਵਾਹ ਵਾਸਤਾ ਨਹੀਂਗਾ ਕਬੂਤਰ ਬਾਜੀ ਨਾਲ।
ਜੀ ਬਾਈ, ਜੀ ਬਾਈ, ਜੀ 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 ਬਾਈ।
ਇਹਦਾ ਭਰਾ ਆਹ ਚਾਚਾ ਸੀਰਾ ਸਾਡਾ, ਇਹਨੂੰ ਪੂਰਾ ਹੀ ਸ਼ੌਂਕ,
ਇਹ ਤੇਰਾ ਚਾਚਾ ਨਹੀਂ, ਸਾਰਿਆਂ ਦਾ ਚਾਚਾ ਹੈ, ਜਗਤ ਚਾਚਾ ਹੈ, ਸਾਰਿਆਂ ਦਾ ਚਾਚਾ ਹੀ ਹੈ।
ਸਾਰਾ ਜਗਤ ਚਾਚਾ ਬਣਾ ਦੇਣਾ, ਠੀਕ ਹੈ। ਇਹਨੂੰ ਇਹਨੂੰ ਸ਼ੌਂਕ ਪੂਰਾ। ਇਹਦੇ ਘਰੇ ਮੈਂ ਵੇਖਿਆ ਪਹਿਲੇ ਦਿਨ ਬਾਜੀ ਵਾਲੇ ਦਿਨ ਤਿੰਨ ਸਾਢੇ ਤਿੰਨ ਵਜੇ ਇਹਦੀ ਬਾਰ ਦੇ ਵਿੱਚ ਐ ਗੱਡੀਆਂ ਦੀ ਲਾਈਨ ਲੱਗੀ ਖੜੀ ਸੀਗੀ, ਜਿਵੇਂ ਕਿਸੇ ਦੀ ਰੈਲੀ ਹੁੰਦੀ ਹੈ ਜਾਂ ਕੋਈ ਲੀਡਰ ਇਲੈਕਸ਼ਨ ਦੇ ਵਿੱਚ ਉੱਠਿਆ ਹੁੰਦਾ।
ਜਮਾਂ। ਜਮਾਂ।
ਡੇਢ ਦੋ ਸੌ ਬੰਦਾ ਬਾਈ ਇਹਦੇ ਘਰੇ ਸੀ।
ਜੀ ਬਾਈ।
ਤੇ ਰਾਤ ਨੂੰ ਸਾਢੇ ਗਿਆਰਾਂ ਵਜੇ ਮੈਂ ਕਬੂਤਰ ਲਵਾਉਣ ਗਿਆ, ਇਹਦਾ ਬਾਰ ਖੁੱਲਾ ਪਿਆ। ਮੈਂ ਮੋਟਰਸਾਈਕਲ ਅੰਦਰ ਵਾੜਦਾ, ਮੈਂ ਕਿਹਾ ਮੈਂਬਰਾ ਤੂੰ ਕਿਵੇਂ ਬਾਰ ਖੋਲੀ ਬੈਠਾ? ਜੇ ਮੈਂ ਗਾਂਹ ਗਿਆ ਤਾਂ ਪੰਦਰਾਂ ਮੰਜੇ ਵਿਹੜੇ ਦੇ ਵਿੱਚ ਡਾਹ ਕੇ ਤਿੰਨ ਕੂਲਰ ਲਾਏ।
ਕੀ ਬਾਤ ਹੈ ਯਾਰ, ਤਾੜੀਆਂ ਬਣਦੀਆਂ।
ਇੰਨੇ ਬੰਦੇ ਦੇ ਘਰੇ।